ਤੁਸੀਂ ਵੇਖ ਰਹੇ ਹੋ Bakhtaur Dhillon YouTube channel ਤੇ Facebook page, ਨਾਲ ਹੀ Instagram। ਮੈਂ ਪਰਮਿੰਦਰਜੀਤ ਸਿੰਘ ਤੇ ਮੇਰੇ ਨਾਲ ਨੇ Bakhtaur Dhillon ਜੀ। ਆਪਾਂ ਪ੍ਰੋਗਰਾਮ ਰੋਜ਼ ਦੀ ਤਰ੍ਹਾਂ ਖਬਰਾਂ ਚੋਂ ਖਬਰ ਇਸ ਵੇਲੇ ਲੈ ਕੇ ਹਾਜ਼ਰ ਹੁੰਦੇ ਆ। ਗੱਲਬਾਤ ਕਰਦੇ ਆ ਪੰਜਾਬ ਤੇ ਆਪਣੇ ਇੰਡੀਆ ਤੇ ਸਾਰੇ ਮਤਲਬ ਭਾਰਤ ਤੇ ਜਾਂ ਵਿਦੇਸ਼ਾਂ ਦੇਸ਼ਾਂ ਦੀਆਂ ਖਬਰਾਂ ਸਾਡੇ ਨਾਲ ਹੁੰਦੀਆਂ, ਢਿੱਲੋਂ ਸਾਹਿਬ ਕਰਦੇ ਨੇ ਸਾਂਝੀਆਂ। ਢਿੱਲੋਂ ਸਾਹਿਬ ਨਾਲ ਗੱਲਬਾਤ ਕਰਦੇ ਨੇ, ਗੱਲ ਕਰਦੇ ਆ ਤੇ ਫਤਿਹ ਦੀ ਪਾਉਂਦੇ ਆ ਸਾਂਝ। ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ।
ਠੀਕ ਹੈ ਜੀ।
ਜੀ।
ਅੱਛਾ ਜੀ, ਚੱਲਦੇ ਆ ਪੰਜਾਬ ਵੱਲ ਨੂੰ ਆਪਾਂ। ਪੰਜਾਬ ਦੇ ਘਾਣ ਤੇ ਲੀਡਰਾਂ ਦਾ ਸਿਆਸੀ ਘੋਲ ਖੇਡ, ਕੀ ਗੱਲਬਾਤ ਹੈ ਇਹ, ਕੀ ਕਹਾਣੀ ਹੈ? ਸਾਨੂੰ ਇਹਦੀ ਸਾਡੇ ਦਰਸ਼ਕ ਜਾਂ ਜਿਹੜੇ ਸਾਡੇ ਸੁਣਨ ਵਾਲੇ ਸਰੋਤੇ ਹੈ ਉਹਨਾਂ ਨੂੰ ਵਿਸ਼ਲੇਸ਼ਣ ਕਰਕੇ ਦੱਸੋ ਇਹ ਖਬਰ ਦਾ ਕੀ ਗੱਲਬਾਤ ਹੈ।
ਪਰਵਿੰਦਰ, ਜਦੋਂ ਆਪਾਂ ਪੰਜਾਬ ਦੇ ਘਾਣ ਦੀ ਗੱਲ ਕਰਦੇ ਹਾਂ ਇਸ ਘਾਣ ਦਾ ਅਹਿਸਾਸ ਜਾਂ ਇਸ ਘਾਣ ਦੀ ਪੀੜਾ ਉਹਨਾਂ ਲੋਕਾਂ ਨੂੰ ਹੈ ਜਿਨ੍ਹਾਂ ਦੇ ਪਰਿਵਾਰਾਂ ਦਾ ਨੁਕਸਾਨ ਹੋਇਆ।
ਜੀ, ਜੀ ਨੁਕਸਾਨ ਹੋਇਆ, ਬਿਲਕੁਲ ਜੀ।
ਬਹੁਤ ਸਾਰੇ ਲੋਕ ਜਿਹੜੇ ਹੈ ਪੰਜਾਬ ਦੇ ਵਿੱਚ ਜਿਹੜਾ ਕਾਲਾ ਦੌਰ ਚੱਲਿਆ ਸੀ ਜਿਹਦੀ ਸ਼ੁਰੂਆਤ 1978 ਤੋਂ ਹੁੰਦੀ ਹੈ।
ਜੀ, 1978 ਤੋਂ।
1978 13 ਅਪ੍ਰੈਲ, ਜਦੋਂ ਨਿਰੰਕਾਰੀਆਂ ਦਾ ਸਮਾਗਮ ਹੋ ਰਿਹਾ ਸੀਗਾ ਅੰਮ੍ਰਿਤਸਰ ਦੇ ਬਾਹਰਲੇ ਪਾਸੇ, ਉਸ ਵੇਲੇ ਕੁਝ ਸਿੰਘ ਉਹਨਾਂ ਨੂੰ ਇਹ ਕਹਿਣ ਵਾਸਤੇ ਗਏ ਸੀ ਕਿ ਗੁਰਬਾਣੀ ਨੂੰ ਤੋੜ ਮਰੋੜ ਕੇ ਪੇਸ਼ ਨਾ ਕਰੋ।
ਠੀਕ ਹੈ ਜੀ। ਠੀਕ ਹੈ ਜੀ। ਨਾ ਕਰੋ।
ਨਤੀਜਾ ਇਹ ਹੋਇਆ ਕਿ ਉਹਨਾਂ ਉੱਪਰ ਗੋਲੀਆਂ ਚਲਾ ਦਿੱਤੀਆਂ ਤੇ 13 ਸਿੰਘ ਸ਼ਹੀਦ ਹੋ ਗਏ ਸੀ।
ਠੀਕ ਹੈ ਜੀ।
ਇੱਕ ਦੋ ਬੰਦੇ ਮੇਰਾ ਖਿਆਲ ਹੈ ਸ਼ਾਇਦ ਨਿਰੰਕਾਰੀਆਂ ਦੇ ਵੀ ਮਾਰੇ ਗਏ ਸੀ।
ਠੀਕ ਹੈ ਜੀ।
ਉਸ ਵੇਲੇ ਨਿਰੰਕਾਰੀਆਂ ਨੂੰ ਇੱਕ ਬੜੀ ਮਤਲਬ ਆਪਾਂ ਕਹਿ ਸਕਦੇ ਪੁਲਿਸ ਪ੍ਰੋਟੈਕਸ਼ਨ ਦੇ ਤਹਿਤ ਪੰਜਾਬ ਚੋਂ ਬਾਹਰ ਕੱਢਿਆ ਗਿਆ ਔਰ ਉਹ ਬੰਦਾ ਬਾਅਦ ਦੇ ਵਿੱਚ ਅੰਬਾਲੇ 'ਚ ਸ਼ਾਇਦ ਉਹਨਾਂ ਦੇ ਖਿਲਾਫ ਮੁਕੱਦਮਾ ਚੱਲਿਆ, ਅੰਬਾਲਾ ਜਾਂ ਕਰਨਾਲੇ, ਮੇਰੇ ਪੱਕਾ ਯਾਦ ਨਿਕਲ ਗਿਆ ਦਿਮਾਗ ਤੋਂ, ਔਰ ਉਹ ਸਾਰੇ ਦੇ ਸਾਰੇ ਬਰੀ ਹੋ ਗਏ ਸੀ।
ਜੀ ਠੀਕ ਹੈ ਜੀ।
ਇੱਕ ਬੰਦੇ ਨੂੰ ਕੈਦ ਦੇ ਨੂੰ ਹੋਈ ਸੀ, ਉਹਨੂੰ ਕੈਦ ਵੀ ਨਜਾਇਜ਼ ਹਥਿਆਰ ਰੱਖਣ ਦੇ ਦੋਸ਼ ਦੇ ਵਿੱਚ ਹੋਈ ਸੀ।
ਠੀਕ ਹੈ ਜੀ।
ਤੇ ਉਹਦਾ ਇਹ ਉੱਥੋਂ ਸ਼ੁਰੂਆਤ ਹੋਈ ਤੇ ਉਹਦਾ ਅੰਤ ਜਿਹੜਾ ਆਪਾਂ ਕਹੀਏ ਵੀ ਉਸ ਕਾਂਡ ਦਾ ਅੰਤ ਉਦੋਂ ਹੁੰਦਾ ਹੈ ਜਦੋਂ ਭਾਈ ਰਣਜੀਤ ਸਿੰਘ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਆ, ਜਥੇਦਾਰ ਬਣਨ ਤੋਂ ਪਹਿਲਾਂ ਇਹਨਾਂ ਨੇ ਨਿਰੰਕਾਰੀ ਕਲੋਨੀ ਹੈ ਜਿਹੜੀ ਉਹਦੇ ਵਿੱਚ ਦਾਖਲ ਹੋ ਕੇ ਡੇਰਾ ਜਿਹੜਾ ਉੱਥੇ ਦਾ ਨਿਰੰਕਾਰੀ ਸੈਕਟ ਦਾ ਹੈੱਡ ਸੀ ਗੁਰਬਚਨ ਸਿੰਘ, ਉਹਨੂੰ ਕਤਲ ਕਰਤਾ ਸੀ।
ਜੀ, ਜੀ,
ਲੇਕਿਨ ਉਹ ਗੱਲ ਉੱਥੇ ਰੁਕੀ ਨਹੀਂ, ਫਿਰ ਉਹ ਵਧਦਿਆਂ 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 ਗਈ ਤੇ ਉਹਦਾ ਫਿਰ ਅਗਲਾ ਪੜਾਅ ਜਿਹੜਾ ਹੁੰਦਾ ਉਹ ਦਰਬਾਰ ਸਾਹਿਬ ਤੇ ਹਮਲਾ ਹੁੰਦਾ, ਅਕਾਲ ਤਖਤ ਸਾਹਿਬ ਤੇ ਹਮਲਾ ਹੁੰਦਾ ਔਰ ਅਕਾਲ ਤਖਤ ਸਾਹਿਬ ਜਿਹੜੇ ਢਹਿ ਢੇਰੀ ਹੁੰਦੇ। ਉਹਦੇ ਨਾਲ ਜਜ਼ਬਾਤ ਇੰਨੇ ਜ਼ਿਆਦਾ ਭੜਕਵੇਂ ਕਿ ਪਹਿਲਾਂ ਜਿਹੜੀ ਅੱਗ ਠੰਡੀ ਸੀ ਉਹ ਹੋਰ ਤਿੱਖੀ ਹੋ ਗਈ।
ਤਿੱਖੀ ਹੋ ਗਈ।
ਕਿਉਂਕਿ ਉਹਦਾ ਜਿਹੜਾ ਅਗਲਾ ਜਿਹੜਾ ਸੀਨ ਹੈ ਉਹ ਸੀਨ ਖੜਾ ਹੁੰਦਾ ਹੈ ਜਦੋਂ ਬੇਅੰਤ ਸਿੰਘ ਤੇ ਸਤਵੰਤ ਸਿੰਘ, ਜਿਨ੍ਹਾਂ ਨੂੰ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਇੰਦਰਾ ਗਾਂਧੀ ਦੀ ਸਿਕਿਉਰਿਟੀ ਚੋਂ ਹਟਾ ਦਿੱਤਾ ਸੀ।
ਗਿਆ ਸੀ, ਬਿਲਕੁਲ।
ਤੇ ਇੰਦਰਾ ਗਾਂਧੀ ਨੇ ਇਹ ਕਹਿ ਕੇ ਉਹਨਾਂ ਨੂੰ ਵਾਪਸ ਮੰਗਵਾਇਆ ਸੀ ਕਿ ਮੇਰੇ ਤੇ ਇਹ ਇਲਜ਼ਾਮ ਨਾ ਲੱਗ ਜਾਵੇ ਕਿਤੇ ਕਿ ਮੈਂ ਕਮਿਊਨਲ ਆ, ਮੈਂ ਸਰਦਾਰਾਂ ਨੂੰ ਨਫ਼ਰਤ ਕਰਦੀ ਹਾਂ, ਇਹਨੂੰ ਵਾਪਸ ਲੈ ਕੇ ਆਓ। ਉਹ ਵਾਪਸ ਆ ਗਏ ਤੇ ਉਹਨਾਂ ਨੇ ਉਹ ਤੋਂ ਪਹਿਲਾਂ ਉਹ ਇੱਥੇ ਆ ਗਏ ਸੀਗੇ ਦਰਬਾਰ ਸਾਹਿਬ।
ਦਰਬਾਰ ਸਾਹਿਬ।
ਤੇ ਇੱਥੇ ਆ ਕੇ ਅਕਾਲ ਤਖਤ ਸਾਹਿਬ ਦੀ ਜਿਹੜੀ ਢਹਿ ਢੇਰੀ ਸਥਿਤੀ ਉਹਨਾਂ ਨੇ ਦੇਖੀ ਸੀ, ਉਹਦੇ ਨਾਲ ਜਜ਼ਬਾਤ ਇੰਨੇ ਜ਼ਿਆਦਾ ਖੌਲ ਉੱਠੇ ਕਿ ਬੇਅੰਤ ਸਿੰਘ ਤੇ ਸਤਵੰਤ ਸਿੰਘ ਨੇ ਇੰਦਰਾ ਗਾਂਧੀ ਦਾ ਕਤਲ ਕਰਤਾ।
ਫਿਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਭਾਰਤ ਦੇ ਵਿੱਚ ਲੋਕ ਮਾਰੇ ਗਏ।
ਮਾਰੇ।
ਪੰਜਾਬ ਦੇ ਵਿੱਚ ਇੱਕ ਹਿੰਸਾ ਦੀ ਅਜਿਹੀ ਜਿਹੜੀ ਲਹਿਰ ਖੜ੍ਹੀ ਹੋਈ ਕਿ ਉਸ ਲਹਿਰ ਦੇ ਚੱਲਦਿਆਂ ਕੋਈ 25 ਕਹਿੰਦਾ, ਕੋਈ 30 ਕਹਿੰਦਾ, ਕੋਈ 50 ਕਹਿੰਦਾ, ਇੰਨੇ ਲੋਕ ਮਾਰੇ ਗਏ।
ਮਾਰੇ ਗਏ।
ਔਰ ਲਗਭਗ 25,000 ਲੋਕ ਕਹਿੰਦੇ ਆ ਵੀ ਅਣਪਛਾਤੀਆਂ ਲਾਸ਼ਾਂ ਦੇ ਰੂਪ ਦੇ ਵਿੱਚ ਉਹਨਾਂ ਨੂੰ ਤਾਂ ਸੰਸਕਾਰ ਕਰ ਦਿੱਤਾ ਸੀ, ਉਹਨਾਂ ਨੂੰ ਫੂਕ ਦਿੱਤਾ ਸੀ।
ਫੂਕ ਦਿੱਤਾ ਸੀ।
ਇਹ ਗੱਲ ਜਿਹੜੀ ਹੈਗੀ ਹੈ, ਸਰਦਾਰ ਜਸਵੰਤ ਸਿੰਘ ਖਾਲੜਾ ਜਿਹੜੇ ਮਨੁੱਖੀ ਅਧਿਕਾਰ ਫਰੰਟ ਦੇ ਉੱਤੇ ਕੰਮ ਕਰਦੇ ਸੀ, ਉਹਨਾਂ ਨੇ ਜਿਹੜੀ ਇਹਦੀ ਪੜਤਾਲ ਕੀਤੀ ਸੀ, ਉਹਨਾਂ ਦੀ ਰਿਪੋਰਟ ਹੈ ਜਿਹਦੇ ਵਿੱਚ 2500 ਤੋਂ ਲੈ ਕੇ 3000 ਦਾ ਜ਼ਿਕਰ ਆਉਂਦਾ ਹੈ।
ਕਰਦੇ ਸੀ, ਬਿਲਕੁਲ।
ਜੀ। ਔਰ ਇਹਦੇ ਉੱਤੇ ਮੋਹਰ ਸੁਪਰੀਮ ਕੋਰਟ ਨੇ ਵੀ ਲਾਈ ਹੈ ਵੀ ਅਣਪਛਾਤੀਆਂ ਲਾਸ਼ਾਂ ਕਰਕੇ ਲੋਕਾਂ ਨੂੰ ਫੂਕਿਆ ਗਿਆ। ਜੀ। ਮਾਮਲਾ ਸੀਬੀਆਈ ਕੋਲੇ ਜਾਂਦੇ ਰਹੇ ਤੇ ਫਿਰ ਉਹਨਾਂ ਪਰਿਵਾਰਾਂ ਨੂੰ ਸੁਪਰੀਮ ਕੋਰਟ ਦੀ ਹਦਾਇਤ ਦੇ ਉੱਤੇ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਦੇ ਜ਼ਰੀਏ ਕੁਝ ਮੁਆਵਜ਼ਾ ਵੀ ਦਿੱਤਾ ਗਿਆ ਸੀ। ਔਰ ਇਹ ਬਹੁਤ ਇੱਕ ਵੱਡਾ ਦੁਖਾਂਤ ਸੀ ਤੇ ਉਸ ਦੁਖਾਂਤ ਦੇ ਦੌਰਾਨ ਮੇਰੇ ਖਿਆਲ ਮੁਤਾਬਕ ਅਸੀਂ ਤਾਂ ਉਹ ਦੌਰ ਦੇਖਿਆ ਹੈ। ਜੀ। ਉਹ ਕਿਹੜਾ ਘਰ ਹੈ ਜਿਹੜੇ ਘਰ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਿਵਾ ਨਹੀਂ ਸੀ ਜਲਿਆ, ਜਾਂ ਚੁੱਲ੍ਹਿਆਂ ਦੇ ਵਿੱਚ ਅੱਗ ਨਹੀਂ ਸੀ ਜਿਹੜੀ ਹੋਈ ਸੀ।
ਨਹੀਂ, ਬਿਲਕੁਲ। ਬਹੁਤ ਵੱਡਾ ਦੁਖਾਂਤ ਬਿਲਕੁਲ।
ਉਹਦੇ ਵਿੱਚੋਂ ਫਿਰ ਜਿਹੜਾ ਅਗਲਾ ਦੌਰ ਸ਼ੁਰੂ ਹੁੰਦਾ ਹੈ, ਉਹ ਹੁੰਦਾ ਹੈ ਜਦੋਂ 1992 ਦੇ ਵਿੱਚ ਅਕਾਲੀ ਦਲ ਦੇ ਦੋਨਾਂ ਗਰੁੱਪਾਂ ਵੱਲੋਂ ਬਾਈਕਾਟ ਕਰ ਦਿੱਤਾ ਜਾਂਦਾ ਹੈ। ਜੀ। ਔਰ ਇੱਥੇ ਕਾਂਗਰਸ ਪਾਰਟੀ ਦੀ ਸਰਕਾਰ ਬਣਦੀ ਹੈ, ਜਿਹਦੇ ਕੋਲੇ 12-13% ਵੋਟਾਂ ਸਾਰੀਆਂ ਪੈਂਦੀਆਂ।
ਬਿਲਕੁਲ।
ਉਹਨਾਂ 12-13% ਵੋਟਾਂ ਦੇ ਆਸਰੇ ਤੇ ਸਰਦਾਰ ਬੇਅੰਤ ਸਿੰਘ ਪੰਜਾਬ ਦੇ ਮੁੱਖ ਮੰਤਰੀ ਬਣਦੇ ਆ ਤੇ ਉਸੇ ਦੌਰ ਦੇ ਵਿੱਚ ਫਿਰ ਕੇਪੀਐਸ ਗਿੱਲ ਜਿਹੜੇ ਆ ਇੱਥੇ ਆ ਜਾਂਦੇ ਆ ਪੰਜਾਬ ਦੇ ਵਿੱਚ।
ਪੰਜਾਬ।
ਮੈਂ ਇੱਕ ਹੋਰ ਗੱਲ ਕਹਾਂ ਕਿ ਕੇਪੀਐਸ ਗਿੱਲ ਦੇ ਜ਼ਮਾਨੇ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਹੈਗਾ ਕਤਲੋਗਾਰਤ ਹੋਈ ਹੈ। ਇੱਕ ਪਾਸੇ ਜਿਹੜੀ ਹੈ ਸਟੇਟ ਦਾ ਟੈਰਰਿਜ਼ਮ ਸੀ ਜੀ। ਤੇ ਦੂਜੇ ਪਾਸੇ ਜਿਹਨੂੰ ਆਪਾਂ ਕਹਿ ਸਕਦੇ ਹਾਂ ਖਾੜਕੂ ਟੈਰਰਿਜ਼ਮ ਸੀ, ਜੀ। ਦੋਨਾਂ ਪਾਸਿਆਂ ਤੋਂ। ਔਰ ਬੇਅੰਤ ਜਿਹੜੀ ਆਪਣੀ ਇਹਨਾਂ ਦੀ ਗੱਲ ਕਰੀਏ ਆਪਾਂ ਕੇਪੀਐਸ ਗਿੱਲ ਦੀ, ਕੇਪੀਐਸ ਗਿੱਲ ਕਦੇ ਵੀ ਜਿਹੜਾ ਹੈਗਾ ਗਾਂਧੀ ਖਾਨਦਾਨ ਦੇ ਰਾਜ ਦੇ ਵਿੱਚ ਕਦੇ DGP ਨਹੀਂ ਰਿਹਾ।
ਬਿਲਕੁਲ। ਜੀ, DGP ਨਹੀਂ।
ਜਦੋਂ ਪਹਿਲਾ ਜਿਹੜਾ ਦੌਰ ਸੀ, ਉਦੋਂ ਉਹ ਦੌਰ ਸੀ ਜਦੋਂ ਬੀਪੀ ਸਿੰਘ ਹੁੰਦੇ ਸੀਗੇ। ਬੀਪੀ ਸਿੰਘ ਤੋਂ ਬਾਅਦ ਚੰਦਰ ਸ਼ੇਖਰ ਬਣ ਗਏ।
ਠੀਕ ਹੈ ਜੀ।
ਚੰਦਰ ਸ਼ੇਖਰ ਤੋਂ ਬਾਅਦ ਫਿਰ ਥੋੜ੍ਹੇ ਸਮੇਂ ਲਈ ਅੱਗੇ ਆ 5 ਸਾਲਾਂ ਲਈ ਨਰਸਿਮਹਾ ਰਾਓ ਬਣਦੇ ਆ।
ਜੀ, ਜੀ।
ਤੇ ਜਿਹੜਾ ਨਹਿਰੂ ਗਾਂਧੀ ਖਾਨਦਾਨ ਹੈ, ਨਹਿਰੂ ਗਾਂਧੀ ਖਾਨਦਾਨ ਤਾਂ ਪ੍ਰਧਾਨ ਮੰਤਰੀ ਬਣੇ ਨਹੀਂ।
ਬਣੇ ਨਹੀਂ।
2004 ਦੇ ਵਿੱਚ ਜਾ ਕੇ ਡਾਕਟਰ ਮਨਮੋਹਨ ਸਿੰਘ ਬਣਦੇ, ਉਹ ਵੀ ਯੂਪੀਏ ਦੀ ਸਰਕਾਰ ਹੈ। ਸੋ ਜੋ ਕੁਝ ਹੋਇਆ ਹੈ, ਇਹ ਸਾਰਾ ਕੁਝ ਉਦੋਂ ਹੋਇਆ ਹੈ ਜਦੋਂ ਨਹਿਰੂ ਗਾਂਧੀ ਖਾਨਦਾਨ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ। ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਰਾਜੀਵ ਗਾਂਧੀ ਰਿਹਾ ਥੋੜ੍ਹਾ ਸਮਾਂ, ਬਿਲਕੁਲ। ਫਿਰ ਉਹਦਾ ਵੀ ਜਿਹੜਾ ਹੈਗਾ ਕਤਲ ਨਹੀਂ ਹੋਇਆ, ਉਹ ਤਾਂ ਪਹਿਲਾਂ ਹੀ ਹਟ ਗਿਆ ਸੀ।
ਠੀਕ ਹੈ ਜੀ।
ਰਾਜੀਵ ਗਾਂਧੀ ਦੇ ਦੌਰ ਦੇ ਵਿੱਚ ਵੀ ਇੱਥੇ ਜਿਹੜੀ ਹੈ ਕਤਲੋਗਾਰਤ ਹੋਈ ਹੈ, ਰਾਜੀਵ ਗਾਂਧੀ ਦੇ ਦੌਰ 'ਚ। ਜੀ। ਔਰ ਉਹ ਤੋਂ ਬਾਅਦ ਫਿਰ ਆਪਾਂ ਦੇਖੀਏ ਜਿਹੜਾ ਅਸਲ ਜਿਹੜਾ ਹੈਗਾ ਜ਼ਿਆਦਾ ਜਿਹੜਾ ਬੇਅੰਤ ਸਿੰਘ ਦੇ ਦੌਰ ਦੇ ਵਿੱਚ ਪੰਜਾਬ 'ਚ ਕਤਲੋਗਾਰਤ ਹੋਈ ਹੈ, ਉਦੋਂ ਨਹਿਰੂ ਗਾਂਧੀ ਖਾਨਦਾਨ ਹੈ ਨਹੀਂ ਸੀ।
ਹੈ ਨਹੀਂ ਸੀ।
ਉਦੋਂ ਮਤਲਬ ਜਿਹੜਾ ਹੈਗਾ ਸਿਰਫ ਤੇ ਸਿਰਫ ਆਪਾਂ ਕਹਿੰਦੇ ਨਰਸਿਮਹਾ ਰਾਓ ਦੀ ਕੇਂਦਰ ਦੇ ਵਿੱਚ ਸਰਕਾਰ ਸੀ ਜੀ। ਤੇ ਪੰਜਾਬ ਦੇ ਵਿੱਚ ਬੇਅੰਤ ਸਿੰਘ ਦੀ ਸਰਕਾਰ ਸੀ। 1995 ਦੇ ਵਿੱਚ ਫਿਰ ਬੇਅੰਤ ਸਿੰਘ ਦਾ ਕਤਲ ਹੋ ਜਾਂਦਾ।
ਬੇਅੰਤ ਸਿੰਘ ਦਾ ਪਰਿਵਾਰ ਜਿਹੜਾ ਹੈਗਾ, ਉਹ ਕਾਂਗਰਸ ਪਾਰਟੀ ਦੇ ਨਾਲ ਹੀ ਜੁੜਿਆ ਰਹਿੰਦਾ ਹੈ। ਬੇਅੰਤ ਸਿੰਘ ਦੇ ਬੇਟੇ ਤੇਜ ਪ੍ਰਕਾਸ਼ ਸਿੰਘ ਨੂੰ ਜਿਹੜੀ ਅਗਲੀ ਸਰਕਾਰ ਬਣਦੀ ਹੈ ਬੇਅੰਤ ਸਿੰਘ ਦੇ ਮਰਨ ਤੋਂ ਬਾਅਦ, ਉਹਦੇ ਵਿੱਚ ਬਣਾ ਦਿੱਤਾ ਜਾਂਦਾ ਹੈ, ਉਹਨੂੰ ਵਜ਼ੀਰ ਬਣਾ ਦਿੱਤਾ ਜਾਂਦਾ ਹੈ। ਸਰਦਾਰ ਹਰਚਰਨ ਸਿੰਘ ਬਰਾੜ ਦੀ ਕੈਬਨਿਟ ਦੇ ਵਿੱਚ ਉਹ ਵਜ਼ੀਰ ਹੁੰਦਾ ਹੈ।
ਵਜ਼ੀਰ।
ਔਰ ਤਾਂ ਜ਼ਿੰਦਗੀ ਉਹਦੀ ਵਿਧਵਾ ਨੂੰ ਰਹਿਣ ਵਾਸਤੇ ਸਰਕਾਰੀ ਕੋਠੀ ਦਿੱਤੀ ਜਾਂਦੀ ਹੈ।
ਅੱਛਾ ਜੀ।
ਉਹਨੂੰ ਕੈਬਨਿਟ ਦਾ ਰੈਂਕ ਦਿੱਤਾ ਜਾਂਦਾ ਹੈ। ਔਰ ਬਿੱਟੂ ਸਾਹਿਬ ਦਾ ਛੋਟਾ ਭਰਾ ਜਿਹੜਾ ਹੈਗਾ, ਉਹਨੂੰ ਫਿਰ ਬੇਅੰਤ ਸਿੰਘ ਦੇ ਦੌਰ ਦੇ ਵਿੱਚ ਤਾਂ ਬੱਚਾ ਹੁੰਦਾ ਸੀ।
ਜੀ।
ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣ ਜਾਂਦੀ ਹੈ, ਉਹਨੂੰ ਤਰਸ ਦੇ ਆਧਾਰ ਦੇ ਉੱਤੇ ਬੇਅੰਤ ਸਿੰਘ ਦੇ ਬਦਲੇ 'ਚ ਡੀਐਸਪੀ
ਡੀਐਸਪੀ ਭਰਤੀ ਕੀਤਾ ਜਾਂਦਾ, ਬਿਲਕੁਲ ਜੀ।
ਚਲੋ, ਜੇ ਬਿੱਟੂ ਦੀ ਆਪਾਂ ਗੱਲ ਦੇਖੀਏ ਤਾਂ ਬਿੱਟੂ ਤਿੰਨ ਵਾਰੀ ਪਾਰਲੀਮੈਂਟ ਦਾ ਮੈਂਬਰ ਕਾਂਗਰਸ ਪਾਰਟੀ ਵੱਲੋਂ ਬਣਿਆ।
ਬਿਲਕੁਲ ਜੀ।
ਪਹਿਲੀ ਵਾਰ ਬਣਿਆ ਲੁਧਿਆਣੇ ਤੋਂ, ਫਿਰ ਉਹ ਬਣਿਆ ਤੁਹਾਡੇ ਉੱਥੋਂ ਅਨੰਦਪੁਰ ਸਾਹਿਬ ਤੋਂ, ਦੁਬਾਰਾ ਫਿਰ ਲੁਧਿਆਣੇ ਤੋਂ ਬਣਦਾ ਹੈ।
ਬਿਲਕੁਲ ਜੀ।
ਔਰ ਹੁਣ ਸ਼ਾਇਦ ਉਹਨੂੰ ਲੱਗਦਾ ਸੀ ਕਿ ਲੁਧਿਆਣੇ ਤੋਂ ਮੈਂ ਨਾ ਜਿੱਤ ਸਕਾਂ, ਮੈਨੂੰ ਇੱਥੇ ਲੜਾਉਂਦੇ ਹੈ, ਤੇ ਉਹਨੇ ਦੁਬਾਰਾ ਫਿਰ ਅਨੰਦਪੁਰ ਸਾਹਿਬ ਜਾਂ ਕੋਈ ਹੋਰ ਸੀਟ ਭਾਲਦਾ ਸੀ। ਚਲੋ, ਇਸੇ ਸਮੇਂ ਦੇ ਵਿੱਚ ਉਹਨੂੰ ਭਾਰਤੀ ਜਨਤਾ ਪਾਰਟੀ ਨੇ ਅਲਿਓਰ ਕਰ ਲਿਆ ਤੇ ਉਹ ਉਧਰ ਚਲਾ ਗਿਆ।
ਉਧਰ ਚਲਾ।
ਭਾਰਤੀ ਜਨਤਾ ਪਾਰਟੀ ਨੇ ਉਹਨੂੰ ਰਾਜ ਸਭਾ ਦਾ ਮੈਂਬਰ ਬਣਾ ਕੇ ਤੇ ਜਿਹੜੇ ਹੈ ਸਟੇਟ ਮਿਨਿਸਟਰ ਫਾਰ ਰੇਲਵੇ, ਉਹਨੂੰ ਉਹ ਬਣਾ ਦਿੱਤਾ।
ਬਿਲਕੁਲ ਜੀ।
ਚਲੋ, ਉਹ ਭਾਰਤੀ ਜਨਤਾ ਪਾਰਟੀ ਚਲਾ ਗਿਆ। ਕੱਲ੍ਹ ਉਹਨਾਂ ਦੀ, ਉਹਦੀ ਤੇ ਰਾਹੁਲ ਗਾਂਧੀ ਇੱਕ ਟੀਚਰ ਤੋਂ ਗੱਲ ਸ਼ੁਰੂ ਹੋ ਕੇ ਤੇ ਗੱਲ ਉਹਨਾਂ ਦੀ ਗਦਾਰਾਂ ਤੱਕ ਪਹੁੰਚ ਗਈ।
ਰਾਹੁਲ ਗਾਂਧੀ।
ਉਹ ਉਹਨੂੰ ਗਦਾਰ ਕਹਿ ਰਿਹਾ ਸੀ, ਉਹਨੂੰ ਗਦਾਰ ਕਹਿ ਰਿਹਾ ਸੀ, ਉਹ ਉਹਨੂੰ ਸਿੱਖਾਂ ਦਾ ਕਾਤਲ ਕਹਿ ਰਿਹਾ ਸੀ, ਉਹ ਉਹਨੂੰ ਸਿੱਖਾਂ ਦਾ ਕਾਤਲ ਕਹਿ ਰਿਹਾ ਸੀ। ਅਸਲ ਦੇ ਵਿੱਚ ਪੰਜਾਬੀਆਂ ਦਾ ਜਿਹੜਾ ਘਾਣ ਹੋਇਆ ਉਸ ਦੌਰ 'ਚ। ਪਰ ਮੈਨੂੰ ਜਿਹੜੀ ਉਹ ਤੋਂ ਬਾਅਦ ਦੀ ਗੱਲ ਆਉਂਦੀ ਹੈ ਨਾ ਵੀ ਉਹ ਉਹਨਾਂ ਦੀ ਗੱਲ ਹੋ ਗਈ, ਆਪਾਂ ਕੱਲ੍ਹ ਉਹ ਤੇ ਗੱਲ ਕਰ ਲਈ ਸੀ।
ਕਰ ਲਈ, ਬਿਲਕੁਲ ਜੀ।
ਜਿਹੜੀ ਗੱਲ ਦਾ ਮੈਨੂੰ ਦੁੱਖ ਆ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਇੱਕ ਏਜੰਡਾ ਬਣਾ ਕੇ ਕੱਲ੍ਹ ਇਹ ਗੱਲ ਕਰ ਲਈ ਜੀ, ਮਤਲਬ ਹੈ ਸਿੱਖਾਂ ਦਾ ਘਾਣ ਕੀਤਾ ਹੈ ਤੇ ਜਿਹੜੀ ਰਾਹੁਲ ਗਾਂਧੀ ਨੇ ਕੋਈ ਟਿੱਪਣੀ ਕੀਤੀ ਹੈ ਬਿੱਟੂ ਬਾਰੇ, ਇਹ ਤਾਂ ਸਰਦਾਰਾਂ ਦਾ ਨੁਕਸਾਨ ਹੋ ਗਿਆ।
ਏਜੰਡਾ ਬਣਾ ਸਰਦਾਰਾਂ ਦਾ, ਬਿਲਕੁਲ।
ਇਹ ਤਾਂ ਜੀ ਸਰਦਾਰਾਂ ਨੂੰ ਤਾਂ ਮਤਲਬ ਘਾਣ ਕਰਤਾ ਜੀ, ਸਰਦਾਰਾਂ ਨੂੰ ਇਹਨਾਂ ਨੂੰ ਇਸ ਤਰ੍ਹਾਂ ਦਿਖਾਤਾ। ਕੋਈ ਉਹਨਾਂ ਦਾ ਇੱਕ ਲੀਡਰ ਕਹਿ ਰਿਹਾ ਜੀ ਸਰਦਾਰ ਕਦੇ ਗਦਾਰ ਨਹੀਂ ਹੋ ਸਕਦਾ।
ਗਦਾਰ ਨਹੀਂ ਹੋ ਸਕਦਾ।
ਇਹ ਕੌਣ ਕਹਿੰਦਾ ਹੈ? ਇਹ ਮਨਜਿੰਦਰ ਸਿੰਘ ਸਿਰਸਾ, ਜਿਹੜਾ ਆਪ ਕਿਸੇ ਜ਼ਮਾਨੇ ਦੇ ਵਿੱਚ ਬੇਅੰਤ ਸਿੰਘ ਹੋਰਾਂ ਨੂੰ ਕਾਤਲ ਕਹਿੰਦਾ ਰਿਹਾ, ਜਦੋਂ ਉਹ ਅਕਾਲੀ ਦਲ ਦੇ ਵਿੱਚ ਹੁੰਦਾ ਸੀ।
ਮਨਜਿੰਦਰ ਸਿੰਘ। ਕਹਿੰਦਾ ਰਿਹਾ। ਬਿਲਕੁਲ, ਬਿਲਕੁਲ।
ਹੁਣ ਉਹ ਕਿਉਂਕਿ ਭਾਰਤੀ ਜਨਤਾ ਪਾਰਟੀ 'ਚ ਬਣਿਆ ਹੋਇਆ ਤੇ ਹੁਣ ਉਹ ਸਰਦਾਰ ਬਣ ਗਿਆ ਤੇ ਉਹ ਸਰਦਾਰ ਜਿਹੜਾ ਕਦੇ ਗਦਾਰ ਨਹੀਂ ਹੋ ਸਕਦਾ। ਗਦਾਰ ਵਾਲੀ ਗੱਲ ਜਿਹੜੀ ਹੈਗੀ ਹੈ, ਜਿਹੜੀ ਰਾਹੁਲ ਗਾਂਧੀ ਨੇ ਗੱਲ ਕਹੀ ਹੈ, ਉਹਨੇ ਗਲਤ ਕਹੀ ਹੈ, ਆਪਾਂ ਕੱਲ੍ਹ ਵੀ ਕਿਹਾ ਸੀ। ਪਰ ਉਹ ਜਦੋਂ ਗੱਲ ਕਰਦਾ, ਉਹ ਜਿਹੜੀ ਕਾਂਗਰਸ ਪਾਰਟੀ ਨਾਲ ਗਦਾਰੀ ਕੀਤੀ ਹੈ ਕਿ ਤੂੰ ਛੱਡ ਕੇ ਗਿਆ ਤੇ ਦੁਬਾਰਾ ਫੇਰ ਆਵੇਂਗਾ, ਉਹਨੇ ਉਹ ਕੀਤੀ ਸੀ।
ਜੀ।
ਉਹਨੇ ਕਿਹਾ ਤੁਸੀਂ ਸਿੱਖਾਂ ਦੇ ਕਾਤਲ ਹੋ। ਚੱਲ ਦੋਨਾਂ ਨੇ ਇੱਕ ਦੂਜੇ ਨੂੰ ਜੋ ਕਹਿ ਲਿਆ, ਕਿਹਾ ਦੋਨਾਂ ਨੇ ਗਲਤ, ਆਪਾਂ ਦੋਨਾਂ ਨੂੰ ਕਹਿ। ਉਹ ਤੋਂ ਬਾਅਦ ਜਿਹੜੀਆਂ ਸਿਆਸੀ ਰੋਟੀਆਂ ਸੇਕਣੀਆਂ ਸ਼ੁਰੂ ਕੀਤੀਆਂ, ਸਵਾਲ ਉਹਦਾ ਪੈਦਾ ਹੁੰਦਾ।
ਪੈਦਾ ਹੁੰਦਾ ਹੈ।
ਹੁਣ ਘਾਣ ਹੋਇਆ ਪੰਜਾਬ ਦਾ, ਤੇ ਇਹਦੇ ਤੇ ਜਿਹੜੀ ਹੁਣ ਸਿਆਸਤ ਹੁੰਦੀ ਹੈ, ਜਿਹੜੀ ਤੁਹਾਡੀ ਲੀਡਰਾਂ ਵੱਲੋਂ ਸਿਆਸਤ ਕੀਤੀ ਜਾਂਦੀ ਹੈ, ਪੰਜਾਬ ਦੇ ਘਾਣ ਦੇ ਉੱਤੇ ਸਿਆਸੀ ਲੀਡਰਾਂ ਦੇ ਵੱਲੋਂ ਜਿਹੜੀਆਂ ਹੈਗੀਆਂ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ।
ਪੰਜਾਬ ਦਾ। ਬਿਲਕੁਲ। ਸੇਕੀਆਂ ਜਾ ਰਹੀਆਂ।
ਜਿਹੜੇ ਲੋਕ ਕੱਲ੍ਹ ਬੋਲੇ ਹੈ, ਉਹਨਾਂ ਦੇ ਵਿੱਚ ਹਰਦੀਪ ਪੁਰੀ ਹੈ।
ਬੋਲੇ ਹੈ।
ਹਰਦੀਪ ਪੁਰੀ ਤਾਂ ਬਿਊਰੋਕਰੇਟ ਹੈ।
ਬਿਲਕੁਲ।
ਉਹਨੂੰ ਪਤਾ ਹੋਣਾ ਚਾਹੀਦਾ ਹੈ, ਮੇਰੇ ਖਿਆਲ ਉਹਨੂੰ ਜ਼ਰੂਰ ਪਤਾ ਹੈ ਕਿ ਜਦੋਂ ਇਸ ਕਿਸਮ ਦੇ ਫੈਸਲੇ ਹੁੰਦੇ ਹੈ, ਇਹ ਫੈਸਲੇ ਕੋਈ ਇੱਕ ਵਿਅਕਤੀ ਨਹੀਂ ਲੈਂਦਾ।
ਨਹੀਂ ਲੈਂਦਾ, ਬਿਲਕੁਲ।
ਇਹ ਸਟੇਟ ਵੱਲੋਂ ਫੈਸਲਾ ਲਿਆ ਜਾਂਦਾ।
ਫੈਸਲੇ ਲਿਆ ਜਾਂਦਾ।
ਜੇ ਆਪਾਂ ਦੇਖੀਏ ਜਿਹੜਾ ਆਪਰੇਸ਼ਨ ਬਲੂ ਸਟਾਰ ਹੋਇਆ ਹੈ, ਇੰਦਰਾ ਗਾਂਧੀ ਪ੍ਰਧਾਨ ਮੰਤਰੀ ਜ਼ਰੂਰ ਸੀ, ਲੇਕਿਨ ਉਹ ਫੈਸਲਾ ਜਿਹੜਾ ਇੰਡੀਅਨ ਸਟੇਟ ਦਾ ਸੀ।
ਜੀ। ਜੀ। ਸਟੇਟ ਦਾ ਸੀਗਾ।
ਉਹ ਤੋਂ ਬਾਅਦ ਜਿਹੜੀ ਇੰਦਰਾ ਗਾਂਧੀ ਦਾ ਕਤਲ ਹੁੰਦਾ ਹੈ, ਇੰਦਰਾ ਗਾਂਧੀ ਤੋਂ ਬਾਅਦ ਜਿਹੜਾ ਸਿੱਖ ਕਤਲੇਆਮ ਹੁੰਦਾ ਹੈ, ਉਹਦੇ ਲਈ ਕਾਂਗਰਸ ਪਾਰਟੀ ਜ਼ਿੰਮੇਵਾਰ ਹੈ।
ਜ਼ਿੰਮੇਵਾਰ ਸੀ।
ਉਹ ਮੈਂ ਕਿਵੇਂ ਕਹਿਣਾ ਕਾਂਗਰਸ ਪਾਰਟੀ ਜ਼ਿੰਮੇਵਾਰ, ਉਹ ਇਸ ਲਈ ਕਹਿਣਾ ਕਿ ਗਿਆਨੀ ਜੈਲ ਸਿੰਘ ਹੋਰਾਂ ਨੇ ਕਾਂਗਰਸ ਪਾਰਟੀ ਦੀ ਜਿਹੜੀ ਪਾਰਲੀਮੈਂਟਰੀ ਸਟਰੈਂਥ ਸੀ, ਉਹਨਾਂ ਦੇ ਪਾਰਲੀਮੈਂਟ ਦੇ ਮੈਂਬਰ ਸੀ, ਉਹਨਾਂ ਦੀ ਨਾ, ਉਹਨਾਂ ਦੀ ਸਹਿਮਤੀ ਤੋਂ ਬਗੈਰ ਜਾਂ ਕਾਂਗਰਸ ਦਾ ਜਿਹੜਾ ਪਾਰਲੀਮੈਂਟਰੀ ਬੋਰਡ ਹੈ, ਜੀ, ਉਹਦੀ ਸਹਿਮਤੀ ਤੋਂ ਬਗੈਰ ਜਦੋਂ ਇੰਦਰਾ ਗਾਂਧੀ ਦਾ ਕਤਲ ਹੋ ਗਿਆ, ਉਹ ਮਰ ਗਈ ਸੀ, ਉਹ ਏਮਜ਼ ਦੇ ਵਿੱਚ ਪਈ ਸੀ।
ਸਟਰੈਂਥ ਸੀ। ਸਹਿਮਤੀ ਲਈ।
ਰਾਹੁਲ ਗਾਂਧੀ ਦਾ ਬਾਪ ਰਾਜੀਵ ਗਾਂਧੀ ਉਸ ਵੇਲੇ ਦਿੱਲੀ ਤੋਂ ਬਾਹਰ ਸੀ।
ਬਾਹਰ ਸੀਗਾ, ਬਿਲਕੁਲ।
ਉਹਨੂੰ ਵੇਟ ਕੀਤਾ ਗਿਆ, ਉਨੀ ਦੇਰ ਇੰਦਰਾ ਗਾਂਧੀ ਨੂੰ ਡਿਕਲੇਅਰ ਨਹੀਂ ਕੀਤਾ ਗਿਆ।
ਨਹੀਂ ਕੀਤਾ।
ਜਦੋਂ ਉਹ ਬੰਦਾ ਦਿੱਲੀ ਆਉਂਦਾ ਹੈ ਤੇ ਆਉਂਦਿਆਂ ਸਾਰ ਜਿਹੜਾ ਹੈਗਾ ਡਿਕਲੇਅਰ ਕਰ ਦਿੱਤਾ ਜਾਂਦਾ ਤੇ ਉਹਨੂੰ ਪ੍ਰਧਾਨ ਮੰਤਰੀ ਦੀ ਸਹੁੰ ਚੁਕਾ ਦਿੱਤੀ ਜਾਂਦੀ ਹੈ।
ਬਿਲਕੁਲ।
ਪਰਮਿੰਦਰ, ਮੇਰਾ ਇਹ ਮੰਨਣਾ ਜੇ ਉਸ ਵੇਲੇ ਰਾਜੀਵ ਗਾਂਧੀ ਦੀ ਬਜਾਏ, ਇੰਦਰਾ ਗਾਂਧੀ ਦੇ ਪੁੱਤ ਦੀ ਬਜਾਏ ਕਿਸੇ ਹੋਰ ਕਾਂਗਰਸੀ ਲੀਡਰ ਨੂੰ ਪ੍ਰਧਾਨ ਮੰਤਰੀ ਬਣਾਇਆ ਹੁੰਦਾ, ਤਾਂ ਜਿਹੜਾ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਇਆ, ਉਹ ਨਾ ਹੁੰਦਾ।
ਬਿਲਕੁਲ ਜੀ। ਨਾ ਹੁੰਦਾ।
ਰਾਜੀਵ ਗਾਂਧੀ ਨੇ ਦੂਜੀ ਗਲਤੀ ਇਹ ਕੀਤੀ ਕਿ ਉਸ ਕਤਲੇਆਮ ਦੇ ਉੱਤੇ ਦੁੱਖ ਪ੍ਰਗਟ ਕਰਨ ਦੀ ਬਜਾਏ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ, ਉਹਨੇ ਕਿਹਾ ਕਿ ਜਦੋਂ ਵੱਡਾ ਦਰਖਤ ਡਿੱਗਦਾ ਤੇ ਉਦੋਂ ਧਰਤੀ ਹਿਲਦੀ।
ਹਿਲਦੀ ਹੈ, ਬਿਲਕੁਲ ਜੀ।
ਚਲੋ, ਉਹ ਜਿਹੜੀ ਉਹਨਾਂ ਨੇ ਗੱਲ ਕੀਤੀ ਕਰਾਈ, ਉਹਨਾਂ ਨੇ ਆਪਦੀ ਕੀਤੀ ਪਾ ਲਈ, ਪਰ ਉਹ ਤੋਂ ਬਾਅਦ ਦੀ ਜਿਹੜੀ ਅੱਜ ਦੀ ਸਥਿਤੀ, ਅੱਜ ਜਿਹੜੀ ਭਾਰਤੀ ਜਨਤਾ ਪਾਰਟੀ ਜਿਸ ਢੰਗ ਦੇ ਨਾਲ ਇਹ ਸਾਰੇ ਮਾਮਲੇ ਨੂੰ ਰਾਤ ਦਾ ਰਾਜਨੀਤੀਕਰਨ ਕਰ ਰਹੀ ਹੈ, ਦੁੱਖ ਉਸ ਗੱਲ ਦਾ ਹੈ।
ਦੁੱਖ ਗੱਲ ਹੈ, ਬਿਲਕੁਲ।
ਇਹ ਜਿਹੜੇ ਹੈਗੇ ਹੁਣ ਜਿਹੜਾ ਮੈਂ ਜਦੋਂ ਕਹਿੰਦਾ ਵੀ ਜਿਹੜੀ ਇੰਡੀਅਨ ਸਟੇਟ ਨੇ ਸਾਰਾ ਕੁਝ ਕੀਤਾ ਹੈ, ਜਿਹੜਾ ਆਪਰੇਸ਼ਨ, ਜੇ ਉਸ ਵੇਲੇ ਜਿਹੜੀ ਗਲਤੀ ਹੋਈ ਹੈ, ਮੈਂ ਕਹਿੰਦਾ ਕਾਂਗਰਸ ਪਾਰਟੀ ਤੋਂ, ਜੇ ਰਾਜੀਵ ਗਾਂਧੀ ਨੂੰ ਨਾ ਬਣਾਇਆ ਹੁੰਦਾ, ਜੀ, ਤਾਂ ਉਹ ਕਤਲੇਆਮ ਨਹੀਂ ਸੀ ਹੋਣਾ।
ਨਹੀਂ ਹੋਣਾ ਸੀ।
ਚਲੋ, ਜੇ ਮੰਨ ਲਓ ਵੀ ਉਹਨਾਂ ਨੇ ਗਲਤੀ ਕਰ ਵੀ ਲਈ, ਤਾਂ ਉਹਦੀ ਮਾਫੀ ਜਿਹੜੀ ਹੈਗੀ ਹੈ, ਉਹ ਡਾਕਟਰ ਮਨਮੋਹਨ ਸਿੰਘ ਪਾਰਲੀਮੈਂਟ 'ਚ ਮੰਗ ਚੁੱਕੇ ਉਹਨਾਂ ਨੇ ਜਿਹੜਾ ਸਿੱਖ ਕਤਲੇਆਮ ਹੋਇਆ, ਉਹਦੀ ਮਾਫੀ ਮੰਗੀ ਹੈ।
ਮੰਗ ਚੁੱਕੇ ਆ, ਬਿਲਕੁਲ।
ਅੱਜ ਤੱਕ ਜਿਹੜੀ ਮਾਫੀ ਨਹੀਂ ਮੰਗੀ ਗਈ, ਉਹ ਆਪਰੇਸ਼ਨ ਬਲੂ ਸਟਾਰ ਦੀ ਨਹੀਂ ਮੰਗੀ ਗਈ।
ਨਹੀਂ ਮੰਗੀ ਗਈ।
ਹੁਣ ਭਾਰਤੀ ਜਨਤਾ ਪਾਰਟੀ ਜਿਹੜੀ ਇਸ ਗੱਲ ਦੇ ਉੱਤੇ ਜ਼ੋਰ ਲਾ ਰਹੀ ਹੈ ਕਿ ਕਾਂਗਰਸ ਨੇ ਕੀਤਾ ਸਾਰਾ ਕੁਝ, ਕਾਂਗਰਸ ਸਿੱਖਾਂ ਦੀ ਦੁਸ਼ਮਣ, ਮੰਨ ਲੈਂਦੇ ਆਪਾਂ।
ਮੰਨ ਲੈਂਦੇ ਹਾਂ।
ਹੈਗੀ ਹੈ ਗੱਲ, ਕਾਂਗਰਸ ਗੁਨਾਹਗਾਰ ਹੈ, ਪਰ ਜਿਹੜੀ ਇੰਡੀਅਨ ਸਟੇਟ ਨੇ ਗਲਤੀ ਕੀਤੀ ਹੈ, ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਹੈ।
ਕੀਤੀ ਹੈ।
ਜੀ। ਨਰਿੰਦਰ ਮੋਦੀ ਸਾਹਿਬ ਸਾਹਿਬਜ਼ਾਦਿਆਂ ਨੂੰ ਵੀਰ ਬਾਲ ਦਿਵਸ ਦੇ ਰੂਪ ਦੇ ਵਿੱਚ ਤਾਂ 14 ਨਵੰਬਰ ਉਹਨਾਂ ਦਾ ਮਨਾ ਸਕਦੇ ਆ। ਲੇਕਿਨ ਉਹ ਜਿਹੜੇ ਹੈਗੇ ਆ ਇੰਡੀਅਨ ਸਟੇਟ ਵੱਲੋਂ ਕੀਤੇ ਹੋਏ ਉਸ ਫੈਸਲੇ ਦੀ ਮਾਫੀ ਨਹੀਂ ਮੰਗਣਗੇ।
ਨਹੀਂ ਮੰਗਣਗੇ।
ਕਿਉਂ ਨਹੀਂ ਮੰਗਣਗੇ? ਉਹਦਾ ਕਾਰਨ ਹੈ ਕਿਉਂਕਿ ਮਾਈ ਕੰਟਰੀ ਮਾਈ ਲਾਈਫ, ਜੀ, ਜਿਹੜੀ ਕਿਤਾਬ ਆ, ਉਹਦੇ ਵਿੱਚ ਲਾਲ ਕ੍ਰਿਸ਼ਨ ਅਡਵਾਨੀ ਲਿਖਦੇ ਆ, ਜੀ, ਕਿ ਇੰਦਰਾ ਗਾਂਧੀ ਆਪਰੇਸ਼ਨ ਬਲੂ ਸਟਾਰ ਕਰਨ ਤੋਂ ਝਿਜਕਦੀ ਸੀ।
ਝਿਜਕਦੀ ਸੀ।
ਇਹ ਮੈਂ ਤੇ ਮੇਰੀ ਪਾਰਟੀ ਸੀ, ਜੀ, ਜਿਨ੍ਹਾਂ ਨੇ ਪ੍ਰੈਸ਼ਰ ਬਿਲਡ ਕੀਤਾ ਇੰਦਰਾ ਗਾਂਧੀ ਤੋਂ ਤੇ ਇਹ ਤੋਂ ਇਹ ਸਾਰਾ ਕੁਝ ਕਰਵਾਇਆ। ਜੀ। ਤੇ ਜਿਹੜਾ ਆਪਰੇਸ਼ਨ ਬਲੂ ਸਟਾਰ ਹੋਇਆ ਹੈ, ਜੂਨ ਮਹੀਨੇ 1984 ਦੇ ਵਿੱਚ ਹੁੰਦਾ ਹੈ। ਜੀ। ਉਦੋਂ ਇੱਕ ਹਫ਼ਤਾ ਕੁ ਪਹਿਲਾਂ ਦਿੱਲੀ ਦੇ ਵਿੱਚ ਇੱਕ ਜਿਹੜਾ ਹੈਗਾ ਵੱਡਾ ਮੁਜ਼ਾਹਰਾ ਕੀਤਾ ਜਾਂਦਾ ਭਾਰਤੀ ਜਨਤਾ ਪਾਰਟੀ ਵੱਲੋਂ, ਔਰ ਉਹਦੇ ਰਾਹੀਂ ਡਿਮਾਂਡ ਕੀ ਕੀਤੀ ਜਾਂਦੀ ਹੈ? ਪੰਜਾਬ ਨੂੰ ਫੌਜ ਦੇ ਹਵਾਲੇ ਕਰੋ।
ਹਵਾਲੇ ਕਰੋ।
ਕਿਉਂਕਿ ਜੋ ਕੁਝ ਉਸ ਵੇਲੇ ਹੋਇਆ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਹਿੱਸੇਦਾਰ ਸੀ।
ਹਿੱਸੇਦਾਰ ਹੈ।
ਉਹ ਜਿਹੜੀ ਹਿੱਸੇਦਾਰ ਹੈ, ਉਹ ਇੰਡੀਅਨ ਸਟੇਟ ਦੇ ਉੱਤੇ ਅੱਜ ਭਾਰਤੀ ਜਨਤਾ ਪਾਰਟੀ ਕਾਬਜ ਹੈ। ਜੇ ਸੱਚਮੁੱਚ ਹੀ ਇਹਨਾਂ ਨੂੰ ਪੰਜਾਬੀਆਂ ਦੇ ਨਾਲ, ਮੈਂ ਸਿੱਖ ਨਹੀਂ ਕਹੂੰਗਾ, ਪੰਜਾਬੀਆਂ ਨਾਲ ਦਰਦ ਹੈ, ਤਾਂ ਇਹ ਉਹ ਜਿਹੜੀ ਇੰਡੀਅਨ ਸਟੇਟ ਵੱਲੋਂ ਗਲਤੀ ਹੋਈ ਹੈ, ਉਸ ਗਲਤੀ ਦੀ ਪਾਰਲੀਮੈਂਟ ਦੇ ਵਿੱਚ ਮਾਫੀ ਮੰਗਣ, ਲੇਕਿਨ ਉਹ ਨਹੀਂ ਮੰਗਣਗੇ, ਕਿਉਂਕਿ ਇਹਨਾਂ ਨੇ ਸਿਆਸੀ ਰੋਟੀਆਂ ਸੇਕਣੀਆਂ।
ਬਿਲਕੁਲ ਜੀ।
ਜਿਹੜੇ ਪੰਜਾਬੀਆਂ ਦਾ ਘਾਣ ਹੋਇਆ, ਜਨਤਾ ਦਾ ਘਾਣ ਹੋਇਆ, ਪੰਜਾਬ ਦਾ ਘਾਣ ਹੋਇਆ, ਉਹਦੇ ਤੇ ਇਹ ਇੱਕ ਆਪਣੀ ਰਾਜਨੀਤੀ ਕਰ ਰਹੇ ਹੈ ਜੀ।
ਢਿੱਲੋਂ ਸਾਹਿਬ, ਅਗਲੀ ਖਬਰ ਵੱਲ ਚੱਲਦੇ ਹਾਂ ਜੀ ਆਪਾਂ। ਪੰਜਾਬ ਦੇ ਜਿਹੜੇ DGP ਸਾਹਿਬ ਹੈ, ਉਹਨਾਂ ਦੀਆਂ ਮੁਸ਼ਕਲਾਂ ਬਹੁਤ ਵੱਧ ਗਈਆਂ ਜੀ। ਕੀ ਗੱਲਬਾਤ ਹੋਈ ਹੈ ਜੀ, ਉਹ ਕੀ ਗੱਲ ਹੈ, ਉਹ ਸਾਡੇ ਦਰਸ਼ਕਾਂ ਨੂੰ ਦੱਸਿਓ ਮਾੜਾ ਜਿਹਾ ਇਹਦੇ ਬਾਰੇ।
ਪਰਵਿੰਦਰ, ਤੁਹਾਨੂੰ ਪਤਾ ਹੈ ਇਸ ਗੱਲ ਦਾ ਕਿ ਦਿੱਲੀ ਦੀ ਇੱਕ ਬੀਬੀ ਹੁੰਦੀ ਸੀ ਮੁੱਖ ਮੰਤਰੀ, ਜਿਹਦਾ ਨਾਂ ਆਤਸ਼ੀ ਹੈ।
ਆਤਸ਼ੀ, ਠੀਕ ਹੈ ਜੀ।
ਆਤਸ਼ੀ ਮੁੱਖ ਮੰਤਰੀ ਹੁੰਦੀ ਸੀ ਤੇ ਹੁਣ ਆਤਸ਼ੀ ਜਿਹੜੀ ਹੈਗੀ ਇਸ ਵੇਲੇ ਵਿਰੋਧੀ ਧਿਰ ਦੀ ਆਗੂ ਹੈ, ਉਹ ਮੁੱਖ ਮੰਤਰੀ ਨਹੀਂ ਹੈਗੀ।
ਜੀ।
ਵਿਰੋਧੀ ਧਿਰ ਦੀ ਆਗੂ ਹੋਣ ਦੇ ਨਾਤੇ ਉਹ ਉੱਥੇ ਚਾਹੁੰਦੀ ਸੀ, ਆਪਦਾ ਪ੍ਰੋਗਰਾਮ ਪੇਸ਼ ਕਰਨਾ ਚਾਹੁੰਦੀ ਸੀ ਕੁਛ।
ਜੀ।
ਦਿੱਲੀ ਵਿਧਾਨ ਸਭਾ ਦਾ ਚੱਲ ਰਿਹਾ ਸੀਗਾ ਸੈਸ਼ਨ।
ਸੈਸ਼ਨ ਚੱਲ।
ਉਸ ਸੈਸ਼ਨ ਦੇ ਵਿੱਚ ਜਿਹੜੀ ਚਰਚਾ ਹੋ ਰਹੀ ਸੀ, ਚਰਚਾ ਹੋ ਰਹੀ ਸੀ ਗੁਰੂ ਤੇਗ ਬਹਾਦਰ ਸਾਹਿਬ ਤੇ। ਆਪਾਂ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਜਿਹੜਾ ਹੈਗਾ ਉਹ ਉਹਨਾਂ ਦਾ ਸ਼ਹੀਦੀ ਦਿਵਸ, ਸ਼ਹੀਦੀ ਸਾਲ ਮਨਾ ਰਹੇ ਹਾਂ।
ਮਨਾ ਰਹੇ ਹਾਂ। ਬਿਲਕੁਲ, ਬਿਲਕੁਲ।
ਇਸ ਸ਼ਹੀਦੀ ਸਾਲ ਦੇ ਚੱਲਦਿਆਂ, ਇਸ ਸ਼ਹੀਦੀ ਸਾਲ ਦੇ ਚੱਲਦਿਆਂ ਸਾਰੀਆਂ ਸਟੇਟਾਂ ਦੇ ਵਿੱਚ ਲਗਭਗ ਜਿੱਥੇ ਜਿੱਥੇ ਵੀ ਸਰਕਾਰਾਂ ਹੈਗੀਆਂ, ਉਹਨਾਂ ਨੇ ਉਹਨੂੰ ਮਨਾਉਂਦੇ ਆ।
ਜੀ। ਮਨਾਉਂਦੇ।
ਔਰ ਇਹ ਦਿੱਲੀ ਦੇ ਵਿੱਚ ਵੀ ਮਨਾਇਆ ਗਿਆ। ਦਿੱਲੀ ਦੇ ਵਿੱਚ ਕਿਉਂਕਿ ਜਿਹੜੀ ਦਿੱਲੀ ਦੀ ਸਰਕਾਰ ਆ, ਉਹਦੀ ਵੀ ਸਰਕਾਰ ਦੀ ਮਤਲਬ ਮੁਖੀ ਹੈ ਜਿਹੜੀ, ਉਹ ਭਾਰਤੀ ਜਨਤਾ ਪਾਰਟੀ ਹੈ।
ਜੀ।
ਰੇਖਾ ਸ਼ਰਮਾ ਉਹਨਾਂ ਦੀ ਮੁੱਖ ਮੰਤਰੀ ਹੈ।
ਰੇਖਾ ਗੁਪਤਾ ਜੀ।
ਰੇਖਾ ਗੁਪਤਾ, ਸੌਰੀ।
ਗੁਪਤਾ ਜੀ।
ਰੇਖਾ ਗੁਪਤਾ ਉਹਨਾਂ ਦੀ ਮੁੱਖ ਮੰਤਰੀ ਹੈ।
ਜੀ।
ਔਰ ਉਹਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਤੇ ਹੋਰ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ, ਉਹ ਵੀ ਹੈ।
ਜੀ ਹੈ।
ਤਾਂ ਉਹ ਜਦੋਂ ਗੁਰੂ ਸਾਹਿਬ ਦੀ ਸ਼ਹਾਦਤ ਦੇ ਉੱਤੇ ਚਰਚਾ ਕਰ ਰਹੇ ਸੀ, ਉਸ ਵੇਲੇ ਚਾਹੁੰਦੀ ਸੀ ਆਤਸ਼ੀ ਕਿ ਤੁਸੀਂ ਵਾਤਾਵਰਨ ਦੇ ਉੱਤੇ ਗੱਲ ਕਰੋ, ਪੋਲਿਊਸ਼ਨ ਤੇ ਗੱਲ ਕਰੋ।
ਜੀ।
ਉਹ ਕਹਿੰਦੇ ਨਹੀਂ, ਇਹ ਗੁਰੂ ਸਾਹਿਬ ਦੇ ਉੱਤੇ ਗੱਲ ਚੱਲ ਰਹੀ ਹੈ। ਉਹ ਕਹਿੰਦੇ ਉਹਨੂੰ ਐਂ ਜਿਹੇ ਹੱਥ ਕਰਕੇ ਕਹਿੰਦਾ, ਗੁਰੂ ਤੇ ਚਰਚਾ ਕਰੋ, ਗੁਰੂ ਦੀ ਕਰੋ ਚਰਚਾ, ਕੁੱਤਿਆਂ ਦੀ ਚਰਚਾ ਕਰੋ। ਮਤਲਬ ਨਹੀਂ, ਉਹਨੇ ਗੱਲ ਕਹੀ, ਉਹਦਾ ਬੜਾ ਬੜਾ ਬੁਰਾ ਮਨਾਇਆ ਗਿਆ। ਬਾਅਦ ਦੇ ਵਿੱਚ ਸਫਾਈ ਵੀ ਦਿੱਤੀ ਉਹਨੇ ਕਿ ਮੈਂ ਤਾਂ ਗੁਰੂ ਦਾ ਨਾਂ ਹੀ ਨਹੀਂ ਲਿਆ।
ਨਹੀਂ।
ਪਰ ਮੇਰੀ ਸਮਝ ਹੈ ਕਿ ਭਾਵੇਂ ਗੁਰੂ ਦਾ ਨਾਂ ਨਹੀਂ ਲਿਆ, ਜਦੋਂ ਕੁੱਤਿਆਂ ਦੀ ਚਰਚਾ ਕਰੋ, ਗੁਰੂ ਤੇ ਚਰਚਾ ਹੋ ਰਹੀ ਹੋਵੇ ਤੇ ਉਹਦੇ ਤੇ ਨਾਲ ਕੁੱਤਿਆਂ ਦੀ ਗੱਲ ਕਵੇ, ਤਾਂ ਉਹ ਆਪਸ ਵਿੱਚ ਹੋ ਜਾਂਦੀ ਹੈ, ਨਹੀਂ ਸੀ ਹੋਣਾ ਚਾਹੀਦਾ।
ਮਾੜੀ ਗੱਲ ਜੀ।
ਉਹਦਾ ਨਤੀਜਾ ਇਹ ਹੋਇਆ ਕਿ ਜਦੋਂ ਰਫੜ ਚੱਲ ਪਿਆ ਤਾਂ ਫਿਰ ਉਹਦੇ ਚਰਚਾ ਹੋਣੀ ਸ਼ੁਰੂ ਹੋ ਗਈ, ਲਾਲਾ ਲਾਲਾ ਹੋਣੀ ਸ਼ੁਰੂ ਹੋ ਗਈ।
ਜੀ।
ਉਹਦੇ ਉੱਤੇ ਕੀ ਕੀਤਾ ਵੀ ਇੱਕ ਜਿਹੜੀ ਹੈਗੀ ਆ, ਉਹ ਜਿਹੜੀ ਉਹਦੀ ਵੀਡੀਓ ਆਡੀਓ ਸੀ, ਉਹ ਵਾਇਰਲ ਹੋ ਗਈ।
ਜੀ।
ਉਹਦੀ ਆਡੀਓ ਜਿਹੜੀ ਵਾਇਰਲ ਹੋਈ ਤੇ ਉਹ ਆਡੀਓ ਦੇ ਆਧਾਰ ਦੇ ਉੱਤੇ ਡਿਮਾਂਡ ਚੱਲ ਪਈ ਕਿ ਇਹਦਾ ਮੁਕੱਦਮਾ ਦਰਜ ਕਰੋ।
ਜੀ।
ਉਸੇ ਵੇਲੇ ਜਿਹੜਾ ਹੈਗਾ ਦਿੱਲੀ ਦੀ ਜਿਹੜੀ ਆਪਣੀ ਵਿਧਾਨ ਸਭਾ ਹੈ, ਦਿੱਲੀ ਦੀ ਵਿਧਾਨ ਸਭਾ ਦੇ ਸਪੀਕਰ ਨੇ ਉਹਦੀ ਜਿਹੜੀ ਹੈਗੀ ਫੋਰੈਂਸਿਕ ਲੈਬ ਦਾ ਇਨਸਪੈਕਸ਼ਨ ਕਰਾਉਣ ਵਾਸਤੇ ਉਹ ਮਾਮਲਾ ਭੇਜਤਾ।
ਭੇਜਤਾ, ਬਿਲਕੁਲ, ਬਿਲਕੁਲ।
ਉਹਨਾਂ ਨੇ ਕਹਿੰਦਾ ਭੇਜਤਾ ਤੇ ਆਤਸ਼ੀ ਨੂੰ ਕਹਿੰਦਾ ਕਿ ਤੁਸੀਂ ਤੇ ਜਵਾਬ ਦਿਓ।
ਜੀ।
ਉਹਨਾਂ ਨੇ ਜਵਾਬ ਤਲਬੀ ਕਰ ਲਈ, ਉਹ ਅਜੇ ਜਵਾਬ ਤਲਬੀ ਦੇ ਵਿੱਚ ਪੇਸ਼ ਨਹੀਂ ਸੀ ਹੋਏ। ਸੇਮ ਟਾਈਮ ਦੇ ਉੱਤੇ ਕੀ ਹੋਇਆ ਕਿ ਜਲੰਧਰ ਦੀ ਪੁਲਿਸ ਕਮਿਸ਼ਨਰੇਟ ਦੇ ਵਿੱਚ ਇੱਕ FIR ਦਰਜ ਹੋ ਜਾਂਦੀ ਹੈ।
ਬਿਲਕੁਲ ਜੀ।
ਉਸ FIR ਦੇ ਵਿੱਚ ਜਿਹੜਾ ਹੈਗਾ ਜਿਹਨੂੰ ਟਾਰਗੇਟ ਕੀਤਾ ਜਾਂਦਾ ਹੈ, ਉਹਦੇ ਵਿੱਚ ਜਿਹੜੀ ਹੈਗੇ ਹੈ ਕੁਝ ਉਹ ਬੰਦੇ ਆ ਜਿਨ੍ਹਾਂ ਨੇ ਉਹ, ਕਿਉਂਕਿ ਕਪਿਲ ਮਿਸ਼ਰਾ ਜਿਹੜਾ ਉੱਥੇ ਇੱਕ ਵਜ਼ੀਰ ਹੈ, ਕਪਿਲ ਮਿਸ਼ਰੇ ਨੇ ਉਹ ਜਿਹੜੀ ਉਹ ਆਡੀਓ ਹੈ ਜਿਹੜੀ ਉਹਨੂੰ ਜਨਤਕ ਕੀਤਾ ਸੀ।
ਜੀ। ਜਨਤਕ ਕੀਤਾ ਸੀ।
ਉਹਨੂੰ ਅਗਾਂਹ ਕੁਝ ਲੋਕਾਂ ਨੇ ਸ਼ੇਅਰ ਕਰਤਾ। ਸ਼ੇਅਰ ਕਰਨ ਵਾਲਾ ਸੁਖਬੀਰ ਸਿੰਘ ਬਾਦਲ ਵੀ ਹੈ, ਪ੍ਰਗਟ ਸਿੰਘ ਵੀ ਹੈ, ਉਹਨਾਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਵੀ ਹੈ।
ਬਾਦਲ ਵੀ ਹੈ, ਪ੍ਰਗਟ ਸਿੰਘ।
ਇਹਦਾ ਮਤਲਬ ਜਿਹੜੀ ਉਹ FIR ਦਰਜ ਕਰ ਲਈ, ਇਹਨਾਂ ਨੂੰ ਵੀ ਵਿੱਚ ਉਹਦੇ ਚ ਇਨਵੋਲਵ ਕਰ ਲਿਆ। ਇਹ ਕਹਿ ਲਿਆ ਕਿ ਇਹਨਾਂ ਨੇ ਵੀ ਉਹਦਾ ਪ੍ਰਚਾਰ ਪ੍ਰਸਾਰ ਕੀਤਾ ਹੈ। ਲਓ ਜੀ, ਉਹ ਗੱਲ ਮੁੱਕੀ। ਉਹ ਗੱਲ ਮੁੱਕ ਗਈ ਇੱਥੋਂ ਆਪਦੇ ਆਪ ਤੇ। ਜਦੋਂ ਇਹ ਪਤਾ ਲੱਗਿਆ ਕਿ ਇਹਨਾਂ ਨੇ FIR ਦਰਜ ਕਰ ਲਈ, ਤਾਂ ਦਿੱਲੀ ਦੀ ਵਿਧਾਨ ਸਭਾ ਨੇ ਇਹਨੂੰ ਕਿਹਾ ਵੀ ਤੁਸੀਂ ਇਹ ਦੱਸੋ, ਤੁਸੀਂ FIR ਦਰਜ ਕਿਵੇਂ ਕੀਤੀ ਹੈ?
ਜੀ।
ਇਹ ਜਿਹੜੀ ਪ੍ਰਾਪਰਟੀ ਹੈ, ਉਹ ਜਿਹੜੀ ਆਡੀਓ ਹੈ, ਜੋ ਕੁਝ ਹੋਇਆ ਹੈ, ਉਹ ਦਿੱਲੀ ਵਿਧਾਨ ਸਭਾ 'ਚ ਹੋਇਆ, ਉਹਦੀ ਮਲਕੀਅਤ ਦਿੱਲੀ ਵਿਧਾਨ ਸਭਾ ਕੋਲੇ ਹੈ। ਤੁਸੀਂ ਭਾਈ ਆਪਣੇ ਹਿਸਾਬ 'ਚ ਕਿਵੇਂ ਕਰ ਲਿਆ?
ਕਿਵੇਂ ਕਰ ਲਿਆ?
ਇਹ ਕਹਿੰਦੇ ਜੀ ਅਸੀਂ ਤਾਂ ਉਹਦੀ ਫੋਰੈਂਸਿਕ ਲੈਬ ਕਰਵਾ ਲਈ। ਉਹ ਕਹਿੰਦੇ ਰਿਪੋਰਟ ਭੇਜੋ।
ਜੀ।
ਇਹਨਾਂ ਨੇ ਰਿਪੋਰਟ ਭੇਜਣ ਦੀ ਬਜਾਏ ਕੀ ਕੀਤਾ, ਇਹਨਾਂ ਨੇ ਪੰਜਾਬ ਦਾ ਜਿਹੜਾ ਹੋਮ ਡਿਪਾਰਟਮੈਂਟ ਆ, ਆਪਦੀ ਰਿਪੋਰਟ ਉਹਨੂੰ ਦਿੱਤੀ।
ਦਿੱਤੀ।
ਹੋਮ ਡਿਪਾਰਟਮੈਂਟ ਨੇ ਉਹ ਰਿਪੋਰਟ ਜਿਹੜੀ ਉੱਪਰ ਭੇਜਤੀ।
ਉੱਪਰ ਭੇਜਤੀ।
ਪਰ ਇਹਦੇ ਨਾਲ ਦੋ ਗੱਲਾਂ ਹੋਰ ਹੋ ਗਈਆਂ। ਉਹਦੇ ਚ ਇੱਕ ਗੱਲ ਤਾਂ ਇਹ ਹੋ ਗਈ ਕਿ ਜਿਹੜੀ ਸਾਈਬਰ ਕ੍ਰਾਈਮ ਦੇ DGP special ਨੂੰ ਬੁਲਾਇਆ ਗਿਆ ਸੀ, ਉਹਨੇ ਕਹਿੰਦਾ ਜੀ ਮੇਰਾ ਤਾਂ ਕੋਈ ਤਾਲੁਕ ਨਹੀਂ, ਮੈਂ ਨਹੀਂ ਇਹ 'ਚ ਕੁਛ ਉਹ ਮੁੱਕਰ ਗਏ ਸੀ।
ਜੀ। ਉਹ ਤਾਂ ਮੁੱਕਰ ਗਏ। ਜੀ।
ਧਨਪ੍ਰੀਤ ਕੌਰ ਜਿਹੜੇ ਉੱਥੋਂ ਦੇ ਕਮਿਸ਼ਨਰ ਪੁਲਿਸ ਹੈ, ਉਹਨਾਂ ਤੋਂ ਜਿਹੜੇ ਜਿਵੇਂ ਲਿਖਵਾਇਆ ਉਹ ਲਿਖਵਾ ਕੇ ਭੇਜਤਾ।
ਕਮਿਸ਼ਨਰ ਜੀ।
ਉਹਨੂੰ DGP ਸਾਹਿਬ ਨੇ ਵੀ ਉਹ ਗੱਲ ਕਰਤੀ। ਪਹਿਲਾਂ DGP ਸਾਹਿਬ ਲੇਟ ਇਸ ਕਰਕੇ ਹੋ ਗਏ ਸੀ ਕਿ ਉਹਨਾਂ ਦੇ ਪਿਤਾ ਜੀ ਦੀ ਫੌਤ ਹੋ ਗਈ ਸੀ।
ਬਿਲਕੁਲ।
ਉਹਦਾ ਕਰਕੇ ਮਤਲਬ ਉਹ ਰਹਿ ਗਏ ਸੀ। ਹੁਣ ਜਦੋਂ ਸਾਰਾ ਕੁਝ ਮਾਜਰਾ ਅੜ ਗਿਆ ਤੇ ਉਹਨਾਂ ਨੇ ਕਿਹਾ, ਕਹਿੰਦੇ ਜੀ ਇਹ ਤਾਂ ਕੰਟੈਂਪਟ ਆਪਣੀ ਜਿਹੜੀ ਤੁਸੀਂ ਜਿਹੜੀ ਪ੍ਰਿਵਿਲੇਜ ਦੀ ਉਲੰਘਣਾ ਕੀਤੀ ਹੈ।
ਉਲੰਘਣਾ ਕੀਤੀ ਹੈ।
ਪ੍ਰਿਵਿਲੇਜ ਹੁੰਦੀ ਹੈ ਜਿਹੜਾ ਵਿਸ਼ੇਸ਼ ਅਧਿਕਾਰ ਹੁੰਦਾ MLA ਦਾ।
MLA।
ਵਿਸ਼ੇਸ਼ ਅਧਿਕਾਰ ਹੁੰਦਾ ਹੈ ਤੁਹਾਡਾ ਵਿਧਾਨ ਸਭਾ ਦਾ।
ਵਿਧਾਨ ਸਭਾ।
ਮੈਨੂੰ ਜਿਹੜੀ ਜਾਣਕਾਰੀ ਮਿਲੀ ਹੈ ਕਿ ਪਹਿਲਾਂ ਅੰਦਰੇ ਅੰਦਰ ਕੋਸ਼ਿਸ਼ ਕੀਤੀ ਗਈ ਸੀ ਕਿ ਲੜਾਈ ਦੋ ਸਰਕਾਰਾਂ ਦੀ ਹੈ, ਦੋ ਪਾਰਟੀਆਂ ਦੀ ਲੜਾਈ ਹੈ, ਉੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ, ਵੀ ਸਰਕਾਰਾਂ ਨੂੰ ਲੜੀ ਜਾਣ ਦਿਓ ਤੇ ਅਫਸਰ ਨੂੰ ਬਚਾ ਲਓ।
ਬਚਾ ਲਓ।
ਇਹ ਅਫਸਰ ਜਿਹੜੇ ਹੈਗੇ, ਕੁਝ ਦਿੱਲੀ ਦੇ ਅਫਸਰ, ਕੁਝ ਰਿਟਾਇਰਡ ਅਫਸਰ, ਉਹਨਾਂ ਨੇ ਵਿੱਚ ਬੈਠ ਕੇ ਵਿਚੋਲਗਿਰੀ ਜਿਹੀ ਕੀਤੀ ਸੀ, ਪਰ ਉਹ ਗੱਲ ਸਿਰੇ ਨਹੀਂ ਚੜ੍ਹੀ।
ਸਿਰੇ ਨਹੀਂ ਚੜ੍ਹੀ।
ਹੁਣ ਉਹਨਾਂ ਨੇ ਜਿਹੜਾ ਹੈਗਾ ਪ੍ਰਿਵਿਲੇਜ ਨੋਟਿਸ ਤਾਂ ਪਤਾ ਨਹੀਂ ਪਹੁੰਚਿਆ DGP ਸਾਹਿਬ ਕੋਲੇ, ਨਹੀਂ ਪਹੁੰਚਿਆ।
ਜੀ।
ਲੇਕਿਨ ਉੱਥੋਂ ਦੇ ਸਪੀਕਰ ਨੇ ਮੀਡੀਆ ਨੂੰ ਇਹ ਗੱਲ ਦੱਸਤੀ ਕਿ ਅਸੀਂ ਪ੍ਰਿਵਿਲੇਜ ਮੋਸ਼ਨ ਸਟਾਰਟ ਕਰਦਾ ਔਰ ਪ੍ਰਿਵਿਲੇਜ ਜਾਂਚ ਕਰਾਂਗੇ ਤੇ DGP ਗੌਰਵ ਯਾਦਵ ਸਾਹਿਬ ਨੂੰ ਅਸੀਂ ਉਹਦੇ 'ਚ ਬੁਲਾਵਾਂਗੇ, ਉਹ ਆਉਣਗੇ, ਉਹਨਾਂ ਨੂੰ ਉਹਨਾਂ ਨੇ ਤਲਬ ਕੀਤਾ ਹੈ।
ਜੀ।
ਇਹਦੇ ਨਾਲ ਹੀ ਮੈਂ ਅਗਲੀ ਗੱਲ ਕਹਿ ਦਿਆਂ ਕਿ ਬਿਕਰਮ ਮਜੀਠੀਆ ਬਾਹਰ ਆ ਗਿਆ।
ਬਾਹਰ ਆ ਗਿਆ।
ਬਿਕਰਮ ਮਜੀਠੀਆ ਨੇ ਪਹਿਲਾਂ ਜਿਹਦੇ ਬਾਹਰ ਆਉਂਦਿਆਂ ਸਾਰ ਤੇ ਅੱਜ ਵੀ ਉਹਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਦੇ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ, ਇੱਥੇ ਅਮਨ ਤੇ ਸ਼ਾਂਤੀ ਬਰਕਰਾਰ ਰੱਖਣ ਵਾਸਤੇ ਜ਼ਰੂਰੀ ਹੈ ਕਿ ਇੱਥੇ ਜਿਹੜਾ ਹੈਗਾ ਫੁੱਲ ਫਲੈਜਡ DGP ਚਾਹੀਦਾ, ਕਾਰਜਕਾਰੀ DGP ਨਹੀਂ ਚਾਹੀਦਾ।
ਜੀ। ਜ਼ਰੂਰੀ ਜੀ।
ਉਹ ਕਹਿੰਦੇ ਵੀ ਮੇਰੀ ਗੌਰਵ ਯਾਦਵ ਸਾਹਿਬ ਦੇ ਨਾਲ ਕੋਈ ਲਾਗ ਡਾਟ ਨਹੀਂ, ਮੈਨੂੰ ਉਹਨਾਂ ਨਾਲ ਰੰਜ ਕੋਈ ਨਹੀਂ, ਲੇਕਿਨ ਉਹ ਜਿਹੜੇ ਹੈਗੇ ਗੌਰਵ ਯਾਦਵ ਸਾਹਿਬ, ਉਹ ਕੰਮ ਚਲਾਊ ਹੈ, ਉਹ ਆਰਜ਼ੀ DGP ਹੈ ਤੇ ਇਸੇ ਕਰਕੇ ਉਹ ਆਪਣੇ ਅਹੁਦੇ ਨੂੰ ਬਰਕਰਾਰ ਰੱਖਣ ਵਾਸਤੇ ਕੇਜਰੀਵਾਲ ਵੱਲੋਂ ਦਿੱਤੇ ਜਾ ਰਹੇ ਗੈਰ ਕਾਨੂੰਨੀ ਹੁਕਮਾਂ ਨੂੰ ਪ੍ਰਵਾਨ ਕਰਦੇ।
ਲਾਗ ਡਾਟ ਨਹੀਂ। ਕੰਮ ਚਲਾਊ ਹੈ। ਕਰਦੇ, ਬਿਲਕੁਲ।
ਉਹ ਕਹਿੰਦਾ ਜਿਹਦੇ ਨਾਲ ਸਾਡੇ ਤੇ FIR ਵਗੈਰਾ ਹੋਈਆਂ, ਗੱਲ ਇਹ ਹੋਈ ਹੈ। ਸੋ ਲੱਗਦਾ ਹੈ ਕਿ DGP ਸਾਹਿਬ ਦੇ ਲਈ ਜੇ ਇਹ ਮਾਮਲਾ ਨਾ ਨਿਪਟਿਆ ਤਾਂ ਅਗਲੇ ਦਿਨ ਔਖੇ ਸਾਬਤ ਹੋ ਸਕਦੇ। ਜੀ।
ਚਲੋ ਸਰ, ਪ੍ਰਧਾਨ ਮੰਤਰੀ ਦੇ ਭਾਸ਼ਣ ਤੋਂ ਬਗੈਰ ਹੀ ਜਿਹੜਾ ਪਾਸ ਹੋਇਆ ਧੰਨਵਾਦ ਮਤਾ ਜਾਂ ਪ੍ਰਸਤਾਵ ਹੈ ਜਿਹੜਾ ਉਹ ਪਾਸ ਹੋ ਗਿਆ, ਉਹ ਕੀ ਗੱਲਬਾਤ ਹੋਈ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਪਰਵਿੰਦਰ, ਜਦੋਂ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੁੰਦਾ ਨਾ ਨਵੇਂ ਸਾਲ 'ਚ, ਜਦੋਂ ਪਹਿਲੀ ਵਾਰੀ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੁੰਦਾ ਤੇ ਉਹਨੂੰ ਸੈਸ਼ਨ ਨੂੰ ਐਡਰੈਸ ਕਰਦੇ ਆ ਪ੍ਰੈਜ਼ੀਡੈਂਟ ਆਫ ਇੰਡੀਆ, ਇਹ ਪਾਰਲੀਮੈਂਟ 'ਚ।
ਠੀਕ ਹੈ ਜੀ।
ਜੀ। ਵਿਧਾਨ ਸਭਾਵਾਂ ਦੇ ਵਿੱਚ ਗਵਰਨਰ ਸਾਹਿਬ ਕਰਦੇ ਆ। ਪ੍ਰੈਜ਼ੀਡੈਂਟ ਆਫ ਇੰਡੀਆ ਜਦੋਂ ਬੋਲਦੇ ਆ ਨਾ ਕਿ ਉਹ ਉਹੀ ਕੁਝ ਬੋਲਦੇ ਆ ਜੋ ਸਰਕਾਰ ਨੇ ਉਹਨਾਂ ਨੂੰ ਲਿਖ ਕੇ ਦਿੱਤਾ।
ਲਿਖ ਕੇ ਦਿੱਤਾ ਹੁੰਦਾ।
ਜੇ ਉਹ ਕਿਸੇ ਗੱਲ ਨਾਲ ਸਹਿਮਤ ਨਾ ਹੋਣ ਤਾਂ ਉਹਨੂੰ ਇੱਕ ਦੋ ਲਾਈਨਾਂ ਵਿੱਚੋਂ ਛੱਡ ਦਿੰਦੇ।
ਛੱਡ ਦਿੰਦੇ।
ਅੱਜ ਕੱਲ੍ਹ ਇੱਕ ਨਵਾਂ ਰਿਵਾਜ ਚੱਲ ਪਿਆ ਕਿ ਕੁਝ ਜਿਹੜੇ ਗਵਰਨਰ ਹੈਗੇ ਆ, ਉਹ ਗਵਰਨਰ ਕਹਿੰਦੇ ਇਸ ਤਾਂ ਪੜ੍ਹਨਾ ਨਹੀਂ।
ਪੜ੍ਹਨਾ ਨਹੀਂ।
ਜਿਵੇਂ ਕਿ ਹੁਣ ਤਾਮਿਲਨਾਡੂ ਦੇ ਵਿੱਚ ਹੋਇਆ, ਉੱਥੋਂ ਦੇ ਗਵਰਨਰ ਨੇ ਜਿਹੜਾ ਭਾਸ਼ਣ ਪੜ੍ਹਨ ਤੋਂ ਇਨਕਾਰ ਕਰਤਾ ਸੀ, ਉਹ ਆਂਹਦੇ ਜੀ ਸਾਰ ਲਾਂਗੇ।
ਸਾਰ ਲਾਂਗੇ।
ਅਸੀਂ ਆਪ ਹੀ ਆਪਦੀ ਕਾਰਵਾਈ ਕਰ ਲੈਣੀ।
ਠੀਕ ਹੈ।
ਉਹਦੇ ਵਿੱਚ ਕੀ ਹੁੰਦਾ, ਜਿਹੜਾ ਭਾਸ਼ਣ ਹੁੰਦਾ ਪ੍ਰੈਜ਼ੀਡੈਂਟ ਦਾ ਜਾਂ ਗਵਰਨਰ ਦਾ, ਉਹਦੇ ਵਿੱਚ ਸਰਕਾਰ ਦੀਆਂ ਪ੍ਰਾਪਤੀਆਂ, ਸਰਕਾਰ ਦੇ ਨਿਸ਼ਾਨੇ ਵਗੈਰਾ ਸਾਰੇ ਉਹ ਗੱਲ ਕਹੇ ਹੁੰਦੇ ਆ, ਸਰਕਾਰ ਬੋਲ ਰਹੀ ਨਾ ਰਾਸ਼ਟਰਪਤੀ ਦਾ ਹੁੰਦਾ, ਬੋਲਦੀ ਸਰਕਾਰ ਹੁੰਦੀ ਹੈ।
ਬੋਲਦੀ ਹੁੰਦੀ ਹੈ, ਬਿਲਕੁਲ।
ਅੱਖਰ ਸਰਕਾਰ ਦੇ ਹੁੰਦੇ ਆ।
ਬਿਲਕੁਲ ਜੀ।
ਮੂੰਹ ਜਿਹੜਾ ਜ਼ੁਬਾਨ ਹੈ, ਉਹ ਰਾਸ਼ਟਰਪਤੀ ਸਾਹਿਬ ਦੀ ਹੁੰਦੀ ਹੈ। ਇਹਦੇ ਤੇ ਹੁਣ ਬਹਿਸ ਹੋਣੀ ਸੀ। ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਵੀ ਰਫੜ ਪੈ ਗਿਆ।
ਰਫੜ ਪੈ ਗਿਆ।
ਰਾਹੁਲ ਗਾਂਧੀ ਦਾ ਤੇ ਆਪਣੇ ਨਹੀਂ ਜੀ, ਪ੍ਰਧਾਨ ਮੰਤਰੀ ਸਾਹਿਬ ਦਾ।
ਬਿੱਟੂ ਵਾਲਾ ਜੀ। ਠੀਕ ਹੈ ਜੀ।
ਕਿਉਂਕਿ ਜਿਹੜੇ ਜਨਰਲ ਨਰਵਾਣੇ, ਜੀ। ਜਨਰਲ ਨਰਵਾਣੇ ਨੇ ਇੱਕ ਕਿਤਾਬ ਲਿਖੀ। ਉਹ 2020 ਦੇ ਵਿੱਚ ਇਸ ਦੇਸ਼ ਦੇ ਜਿਹੜੇ ਹੈਗੇ ਕਮਾਂਡਰ ਹੁੰਦੇ ਸੀ, ਕਮਾਂਡਰ ਤੋਂ ਭਾਵ ਇਹ ਹੈ ਕਿ ਸਭ ਤੋਂ ਵੱਡੇ ਜਰਨੈਲ ਹੁੰਦੇ ਸੀ। ਇਹ ਜੋ 2020 ਦੇ ਵਿੱਚ ਜਦੋਂ ਚੀਨ ਵਾਲੇ ਪਾਸੋਂ ਆਪਣੇ ਵਾਲੇ ਪਾਸੇ ਘੁਸਪੈਠ ਹੋਣ ਲੱਗੀ ਤਾਂ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਇਹ ਗੱਲ ਕਹੀ ਸੀ, ਕਿਤਾਬ ਦੇ ਵਿੱਚ ਜ਼ਿਕਰ ਹੈ, ਉਹਨਾਂ ਨੂੰ ਇਹ ਗੱਲ ਕਹੀ ਗਈ ਸੀ ਕਿ ਤੁਸੀਂ ਬਗੈਰ ਇਜਾਜ਼ਤ ਤੋਂ ਚੀਨੀਆਂ ਤੇ ਕੋਈ ਗੋਲੀ ਨਹੀਂ ਚਲਾਉਣੀ। ਉਧਰੋਂ ਚੀਨ ਵਾਲਿਆਂ ਦੇ ਜਿਹੜੇ ਟੈਂਕ ਆਪਣੇ ਅੰਦਰ ਦਾ ਘੁਸਪੈਠ ਹੋ ਗਈ।
ਵੜ ਗਏ ਜੀ, ਘੁਸ ਗਏ ਉਹ।
ਜੀ। ਉਹਨਾਂ ਨੇ ਇਜਾਜ਼ਤ ਮੰਗੀ, ਦੱਸੋ ਜੀ ਮੇਰੇ ਵਾਸਤੇ ਹੁਕਮ ਦੱਸੋ ਮੈਂ ਕੀ ਹਾਂ। ਰਾਜਨਾਥ ਸਿੰਘ ਡਿਫੈਂਸ ਮਿਨਿਸਟਰ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਮੈਂ ਪੁੱਛ ਕੇ ਦੱਸਦਾ, ਪਰ ਉਹਨਾਂ ਤੋਂ ਪੁੱਛ ਕੇ ਨਾ ਮਿਲਿਆ। ਉਹਨਾਂ ਨੇ ਬਾਰ-ਬਾਰ ਫਿਰ ਕੀਤੀ, ਉਹ ਕਹਿੰਦੇ ਫਿਰ ਅਖੀਰ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਜੋ ਜੀ ਕਰਦਾ ਉਹੀ ਕਰ।
ਕਰ ਲਓ।
ਮਤਲਬ ਪ੍ਰਧਾਨ ਮੰਤਰੀ ਸਾਹਿਬ ਨੇ ਆਪਣੇ ਆਪ ਨੂੰ ਵਿੱਚੋਂ ਕੱਢ ਲਿਆ ਵੀ ਮੈਂ ਕੁਝ ਨਹੀਂ ਕਿਹਾ, ਤੁਸੀਂ ਕਰ ਲਓ।
ਜੋ ਮਰਜ਼ੀ ਕਰ ਲਓ।
ਉਹਦੇ ਚ ਉਹਨਾਂ ਨੇ ਜਿਹੜੀ ਕਿੰਤੂ ਪਰੰਤੂ ਕੀਤਾ ਕਿ ਮੇਰੇ ਲਈ ਉਹ ਸਮਾਂ ਬੜਾ ਔਖਾ ਸੀ।
ਔਖਾ ਸੀ।
ਇੱਕ ਜਿਹੜਾ ਆਰਮੀ ਚੀਫ ਹੈ, ਜਿਹੜਾ ਫੌਜ ਦਾ ਮੁਖੀ ਹੈ, ਫੌਜ ਦੇ ਮੁਖੀ ਦੇ ਲਈ ਇਹ ਜਿਹੜਾ ਫੈਸਲਾ ਲੈਣਾ ਸੌਖਾ ਨਹੀਂ ਹੁੰਦਾ।
ਸੌਖਾ ਨਹੀਂ।
ਕਿਉਂਕਿ ਇਹ ਇੱਕ ਚੁਣੀ ਹੋਈ ਸਰਕਾਰ, ਪੋਲੀਟੀਕਲ ਸਰਕਾਰ ਨੇ ਫੈਸਲਾ ਲੈਣਾ ਹੁੰਦਾ ਤੇ ਇੰਪਲੀਮੈਂਟ ਕਰਨਾ ਹੁੰਦਾ ਫੌਜ ਨੇ।
ਫੌਜ ਨੇ।
ਇਹ ਜਦੋਂ ਉਹਨਾਂ ਨੇ ਗੱਲ ਕਹੀ ਕਿ ਆਪਾਂ ਨੂੰ ਇਹ ਕੁਝ ਕਰ ਲੈਣਾ ਚਾਹੀਦਾ, ਤਾਂ ਇਹਨੇ ਨਹੀਂ ਕੀਤਾ। ਜੀ। ਉਹ ਜਦੋਂ ਨਹੀਂ ਕੀਤਾ ਤਾਂ ਉਹਦੇ ਤੇ ਹੁਣ ਉਹ ਕਿਤਾਬ ਲੈ ਕੇ ਜੀ। ਜਿਹੜੀ ਹੈਗੀ ਆ ਰਾਹੁਲ ਗਾਂਧੀ, ਉਹ ਕਿਤਾਬ ਜਿਹੜੀ ਹੈ ਹੈਗੀ ਹੈ ਭਾਵੇਂ, ਪਰ ਉਹ ਇੰਡੀਆ 'ਚ ਨਹੀਂ ਛਪੀ।
ਇੰਡੀਆ 'ਚ ਨਹੀਂ ਛਪੀ।
ਉਹਦੇ ਕੁਝ ਅਣਛਪੇ ਜਿਹੜਾ ਹੈਗਾ, ਜਿਹੜਾ ਕੁਝ ਉਹਦੇ ਵਿੱਚ ਨਹੀਂ ਸੀ ਛਪਿਆ, ਉਹ ਕਾਰਵਾਂ ਮੈਗਜ਼ੀਨ ਛਪ ਗਿਆ।
ਠੀਕ ਹੈ ਜੀ।
ਕਾਰਵਾਂ ਮੈਗਜ਼ੀਨ ਦੇ ਵਿੱਚੋਂ ਪੜ੍ਹ ਲਿਆ ਰਾਹੁਲ ਨੇ ਜਾਂ ਇਹਨੂੰ ਕਿਸੇ ਨੇ ਦੇ ਦਿੱਤਾ। ਜੀ। ਤੇ ਰਾਹੁਲ ਉਹ ਲੈ ਕੇ ਆ ਗਿਆ, ਕਹਿੰਦਾ ਜੀ ਇਹ ਤੇ ਗੱਲ ਕਰੋ। ਜੀ। ਆਹ ਮੈਨੂੰ ਇਹਦਾ ਜਵਾਬ ਦਿਓ, ਮੈਂ ਪੜ੍ਹਦਾ। ਇਹਦੇ ਤੇ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਹੈਗੇ ਆ, ਉਹ ਗੱਲ ਕਰਨ ਨਹੀਂ ਦਿੰਦੇ, ਰਾਹੁਲ ਨੂੰ ਬੋਲਣ ਨਹੀਂ ਦਿੰਦੇ। ਜੀ। ਜਦੋਂ ਰਾਹੁਲ ਨੂੰ ਬੋਲਣ ਨਾ ਦਿੱਤਾ ਤਾਂ ਹੁਣ ਰਾਹੁਲ ਗਾਂਧੀ ਨੇ ਕਹਿ ਦਿੱਤਾ, ਰਾਹੁਲ ਗਾਂਧੀ ਦੀ ਕਾਂਗਰਸ ਨੇ ਕਹਿ ਦਿੱਤਾ ਕਿ ਜੇ ਮੈਨੂੰ ਨਹੀਂ ਨਾ ਬੋਲਣ ਦਿੱਤਾ ਜਾਂਦਾ, ਸਾਡੇ ਲੀਡਰ ਨੂੰ ਨਹੀਂ ਬੋਲਣ ਦਿੱਤਾ, ਤਾਂ ਅਸੀਂ ਪ੍ਰਧਾਨ ਮੰਤਰੀ ਨੂੰ ਨਹੀਂ ਬੋਲਣ ਹੁਣ ਤੱਕ ਪ੍ਰਧਾਨ ਮੰਤਰੀ ਨੂੰ ਬੋਲਣ ਨਹੀਂ ਦਿੱਤਾ ਗਿਆ।
ਨਹੀਂ ਬੋਲਣ ਦੇਵਾਂਗੇ।
ਜੀ। ਉਹ ਜਦੋਂ ਬੋਲਣ ਨਹੀਂ ਦਿੱਤਾ ਗਿਆ ਤੇ ਹੁਣ ਵੀ ਕਰੀਏ ਕੀ? ਜੀ। ਤੇ ਕੱਲ੍ਹ ਫਿਰ ਪ੍ਰਧਾਨ ਮੰਤਰੀ ਨੇ ਤਾਂ ਭਾਸ਼ਣ ਦੇਣਾ ਸੀ, ਉਹ ਸ਼ਾਮ ਨੂੰ 5 ਵਜੇ ਗਏ ਕਿ ਮੈਂ ਭਾਸ਼ਣ ਦੇਵਾਂ ਤੇ ਉੱਥੇ ਉਹ ਹੱਲਾ ਹੋ ਗਿਆ। ਜੀ।
ਜਿਹੜੀਆਂ ਕਾਂਗਰਸ ਪਾਰਟੀ ਦੀਆਂ ਜਿਹੜੀਆਂ ਆਪੋਜੀਸ਼ਨ ਦੀਆਂ ਔਰਤ ਮੈਂਬਰ ਹੈ, ਉਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਜਿੱਥੇ ਬਹਿੰਦੇ ਜਾ ਕੇ ਉਸ ਏਰੀਏ ਨੂੰ ਘੇਰਾ ਪਾ ਲਿਆ।
ਜੀ।
ਮਰਦਾਂ ਦੀਆਂ ਜਿਹੜੀਆਂ ਕੁਰਸੀਆਂ ਸੀ, ਉੱਥੇ ਬਹਿ ਗਈਆਂ ਜਾ ਕੇ। ਇਹਨਾਂ ਨੇ ਕਿਹਾ ਵੀ ਬੀਜੇਪੀ ਵਾਲਿਆਂ ਨੇ ਵੀ ਔਰਤਾਂ ਨੂੰ ਮੂਹਰੇ ਲਾ ਕੇ ਲੜਾਈ ਲੜਦੇ ਹੋ, ਔਰਤਾਂ ਕਹਿੰਦੀਆਂ ਸਾਡਾ ਹੱਕ ਹੈ, ਤੁਸੀਂ ਸਾਡੇ ਲੀਡਰ ਨੂੰ ਬੋਲਣ ਕਿਉਂ ਨਹੀਂ ਦਿੰਦੇ?
ਜੀ।
ਹੁਣ ਉਹ ਪਤਾ ਲੱਗਿਆ ਅੱਜ ਕਿ ਬਗੈਰ ਬਗੈਰ ਮਤਲਬ ਪ੍ਰਧਾਨ ਮੰਤਰੀ ਦੇ ਭਾਸ਼ਣ ਤੋਂ, ਉਹਨਾਂ ਦੇ ਬੋਲਣ ਤੋਂ ਬਗੈਰ ਹੀ ਜਿਹੜਾ ਪ੍ਰੈਜ਼ੀਡੈਂਟ ਦਾ ਭਾਸ਼ਣ ਹੈ, ਉਹਨੂੰ ਮਨਜ਼ੂਰ ਕਰ ਲਿਆ, ਕਹਿੰਦੇ ਵੀ ਠੀਕ ਹੈ ਜੀ, ਇਹਨੂੰ ਪਾਸ ਕਰਤਾ।
ਜੀ। ਪਾਸ ਕਰ ਦਿੰਦੇ।
ਇਹ ਆਪਾਂ ਇਹ ਨਹੀਂ ਕਹਿ ਸਕਦੇ ਕਿ ਪਹਿਲੀ ਵਾਰ ਹੋਇਆ, ਇਹ ਦੂਜੀ ਵਾਰ ਹੋਇਆ।
ਦੂਜੀ ਵਾਰ ਹੋਇਆ।
2004 ਦੇ ਵਿੱਚ ਡਾਕਟਰ ਮਨਮੋਹਨ ਸਿੰਘ ਜਦੋਂ ਇਸ ਦੇਸ਼ ਦੇ ਪ੍ਰਧਾਨ ਮੰਤਰੀ ਸੀ, ਆਪੋਜੀਸ਼ਨ ਨੇ ਉਦੋਂ ਵੀ ਰੌਲਾ ਪਾਇਆ।
ਉਦੋਂ ਵੀ ਪਾਇਆ ਸੀ।
ਉਦੋਂ ਵੀ ਜੂਨ 2004 ਦੇ ਵਿੱਚ ਵੀ ਇਹ ਮਤਲਬ ਜਿਹੜਾ ਹੈਗਾ ਪ੍ਰਧਾਨ ਮੰਤਰੀ ਦੇ ਬੋਲਣ ਤੋਂ ਬਗੈਰ ਹੀ ਇਹ ਪ੍ਰਸਤਾਵ ਪਾਸ ਹੋ ਗਿਆ ਸੀ, ਹੁਣ ਵੀ ਹੋ ਗਿਆ। ਇੱਥੋਂ ਆਪਾਂ ਦੇਖ ਸਕਦੇ ਹਾਂ ਕਿ ਸਾਡੀ ਜਿਹੜੀ ਡੈਮੋਕ੍ਰੇਸੀ ਹੈ, ਉਹ ਕਿੰਨੀ ਕੁ
ਕਿੰਨੀ ਕੁ, ਬਿਲਕੁਲ, ਬਿਲਕੁਲ। ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ, ਸਾਨੂੰ ਸਮਾਂ ਦਿੱਤਾ ਤੁਸੀਂ। ਤੇ ਸਾਡਾ ਜਿਹੜਾ Bakhtaur Dhillon YouTube ਚੈਨਲ ਨੂੰ ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਨਾਲ ਹੀ ਇੰਸਟਾਗ੍ਰਾਮ ਹੈ ਤੇ ਫੇਸਬੁੱਕ ਪੇਜ ਹੈ। ਕੋਈ ਵੀ ਸੁਝਾਅ ਹੁੰਦਾ ਕਿਸੇ ਕਿਸਮ ਦਾ, ਕੋਈ ਸਾਡੇ ਲਾਇਕ ਕੁਝ ਤੁਸੀਂ ਦੱਸਣਾ ਚਾਹੁੰਦੇ ਹੋ, ਤਾਂ ਸਾਡੇ ਮਤਲਬ Bakhtaur Dhillon ਫੇਸਬੁੱਕ ਪੇਜ ਦੇ ਉੱਤੇ ਜਾ ਕੇ ਸਾਨੂੰ ਕਮੈਂਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।